ਝੂਠੇ ਪੈ ਗਏ ਕਿ ਉਹ ਸਮਾਂ ਦੇ ਕੇ ਆਏ ਨਹੀਂ।
ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੀ ਸੀ, ਚੋਰੀਓਂ ਫੋਨ ਰੱਖਦੀ ਦੀ, ਚੋਰੀਓਂ ਮਿਲਦੀ ਦੀ।
ਉਹਦੇ ਨਾਲ ਚਲੀ ਗਈ ਤਿੰਨ ਚਾਰ ਮਹੀਨੇ।
ਤਿੰਨ ਚਾਰ ਮਹੀਨੇ।
ਹਾਂਜੀ, ਫੇਰ ਅਸੀਂ ਲੱਭ ਲੁੱਭ ਕੇ ਜੀ ਆ ਅਸੀਂ ਜਦੋਂ ਪਤਾ ਲੱਗਿਆ ਲਿਆ ਕੇ ਚੱਲ ਉਹਦੇ ਪੈਰੀਂ ਹੱਥ ਲਾਏ, ਭਰਾ ਦੇ ਲਾਏ।
ਰਿਲੇਸ਼ਨ ਦੇ ਵਿੱਚ ਬਾਹਰ ਗੈਰ ਮਰਦਾਂ ਦੇ ਨਾਲ ਰਹਿੰਦੇ ਨੇ, ਕੀ ਕਹੋਗੇ?
ਉਹਨਾਂ ਨੂੰ ਅਸੀਂ ਕਿਹਾ ਸੀਗਾ ਬਾਬਾ ਜੀ ਨੂੰ, ਉਹਨਾਂ ਨੇ ਵੀ ਟਾਈਮ ਦਿੱਤਾ ਸੀ ਵੀ ਅੱਜ ਪਹੁੰਚਿਓ ਤੇ ਅਸੀਂ ਪਹੁੰਚ ਗਏ ਤੇ ਉਹ ਨਹੀਂ ਆਏ ਤੇ
ਕੱਲ ਸਾਨੂੰ ਬਾਬਾ ਚੜਤ ਸਿੰਘ ਨੇ ਫੋਨ ਕਰਿਆ ਵੀ ਤੁਸੀਂ ਉਰੇ ਆਓ ਭਾਈ, ਤੇਰੇ ਘਰ ਦੇ ਆਣਗੇ, ਆਪਾਂ ਬੈਠ ਕੇ ਕੋਈ ਪੰਚਾਇਤ ਦੇ ਹਿਸਾਬ ਨਾਲ। ਪਹਿਲਾਂ ਸਾਡੇ ਪਹਿਲਾਂ ਵੀ ਪੰਚਾਇਤ ਚੋਂ ਬੇਵਕੂਫ ਬਣਾਈ ਗਈਆਂ, ਹੁਣ ਵੀ ਸਾਨੂੰ ਅੱਜ ਬਾਬਾ ਜੀ ਉਹਨਾਂ ਨੂੰ ਵੀ ਬੇਵਕੂਫ ਬਣਾਤਾ ਉਹਨਾਂ ਨੇ। ਸਾਨੂੰ ਇੱਥੇ ਧਰਮਪੁਰੇ ਅਸੀਂ ਮੰਡੀ ਦੇ ਵਿੱਚ ਖੜੇ ਹਾਂ ਬਾਬਾ ਚੜਤ ਸਿੰਘ ਜੀ ਲਵੇ। ਅਸੀਂ ਸਾਰੀਆਂ ਸੰਗਮਾਂ ਲਾ ਵੀ ਬਾਬਾ ਜ- ਜਗਰਾਜ ਸਿੰਘ ਜੀ ਨੇ ਜਿਹੜੇ, ਉਹਨਾਂ ਨਾਲ ਅਸੀਂ ਸਾਰੀਆਂ ਫੌਜਾਂ ਲੈ ਕੇ ਉਰੇ ਆਏ ਹਾਂ ਸੀ, ਵੀਹ ਪੱਚੀ ਬੰਦੇ। ਮੰਨ ਲਾ ਸਾਨੂੰ ਇੰਨਾ ਬੇਵਕੂਫ ਬਣਾ ਗਈਆਂ ਜੀ, ਅੱਧੋਂ ਵੱਧ ਛੱਡ ਦੋ, ਮੇਰੇ ਬੱਚੇ ਵੀ ਨਾਲ ਨੇ, ਸਾਰਾ ਕੁਝ। ਅੱਜ ਉਹ ਕਹਿੰਦੀਆਂ ਨੇ ਅਸੀਂ ਕੋਰਟ 'ਚ ਨਿਬੜਾਂਗੇ। ਕੋਰਟ 'ਚੋਂ ਸਾਨੂੰ ਫੋਨ ਵੀ ਆ ਗਏ ਜੀ ਵੀ ਤੁਹਾਡੇ ਵਾਰੰਟ ਪਹੁੰਚ ਚੁੱਕੇ ਨੇ। ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਪਹਿਲਾਂ ਪੰਚਾਇਤ ਦਾ ਫੈਸਲਾ ਸੁਣ ਲਈਏ, ਬਾਬਾ ਜੀ ਦਾ ਫੈਸਲਾ ਸੁਣ ਲਈਏ ਕੀ ਕਹਿੰਦੇ ਨੇ।
ਤੁਸੀਂ ਹੋਰ ਵੀ ਦੱਸ ਰਹੇ ਸੀ ਕਿ ਵੀ ਤੁਹਾਡੀ ਪਤਨੀ ਦੇ ਗਲਤ ਰਿਲੇਸ਼ਨ ਨੇ ਕਈ ਬੰਦਿਆਂ ਦੇ ਨਾਲ।
ਆਪਦੇ ਆਪਦੇ ਪਰਿਵਾਰ
ਆਪਦੇ ਪਰਿਵਾਰ ਦੀ ਗੱਲ ਕਰੋ ਤੁਸੀਂ, ਉਹ ਵੀ ਦੱਸੋ ਸਾਹਮਣੇ ਬੜੀ ਗੱਲਬਾਤ।
ਉਹ ਗੱਲ ਆਇਆ ਜੀ, ਮੇਰੇ ਘਰ ਦੇ ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਤਾਂ ਇੱਕ ਘੱਗੇ ਦਾ ਮੁੰਡਾ ਸੀ ਜੀ, ਉਹਦੇ ਨਾਲ ਰਿਲੇਸ਼ਨ ਤੇ ਛੇ ਸਾਲ ਉਹਦੇ ਨਾਲ ਆਏ ਜੀ। ਫਿਰ ਉਸ ਤੋਂ ਬਾਅਦ ਇੱਕ ਮੇਰਾ ਭਾਣਜਾ ਸੀ, ਉਹਦੇ ਨਾਲ ਚਾਰ ਮਹੀਨੇ ਬਾਹਰ ਲਾ ਕੇ ਆਏ ਜੀ।
ਜਿਹੜਾ ਤੁਹਾਡਾ ਭਾਣਜਾ ਸੀ ਉਹਦੀ ਤਕਰੀਬਨ ਕਿੰਨੀ ਕੁ ਉਮਰ ਸੀਗੀ ਉਦੋਂ?
ਉਹਦੀ ਤੇਈ ਚੌਵੀ ਸਾਲ ਜੀ।
ਤੇਈ ਚੌਵੀ ਸਾਲ।
ਘਰ ਦੀ ਘਰਦਿਆਂ ਦੀ ਉਮਰ ਕਿੰਨੀ ਕੁ ਹੈ?
ਚਾਲੀ ਸਾਲ ਜੀ।
ਚਾਲੀ ਸਾਲ ਦੀ ਉਮਰ।
ਹਾਂਜੀ।
ਵੀਹ ਸਾਲ ਦੀ ਉਮਰ ਦਾ ਤਕਾਜ਼ਾ ਇਹਨਾਂ 'ਚ।
ਹਾਂਜੀ।
ਠੀਕ ਹੈ, ਉਸ ਤੋਂ ਬਾਅਦ ਅਗਲਾ ਜੀ ਗੱਲਬਾਤ।
ਅਗਲੀ ਗੱਲਬਾਤ ਹੈ, ਚਾਰ ਮਹੀਨਿਆਂ ਬਾਅਦ ਸਾਨੂੰ ਅਹ, ਕਹਿੰਦੀ ਮੈਂ ਤੇਰੀ ਕਾਲੀ ਗਊ ਆ, ਤੇਰੇ ਘਰੇ ਆਉਣਾ। ਫਿਰ ਵੀ ਅਸੀਂ ਉਹਦੀ ਗਲਤੀ ਮਾਫ ਕਰਕੇ ਆਪਦੇ ਘਰੇ ਰੱਖ ਲਈ। ਇੱਕ ਸਾਲ ਠੀਕ ਰਹੇ ਜੀ। ਇੱਕ ਸਾਲ ਤੋਂ ਬਾਅਦ ਇੱਕ ਭਵਾਨੀਗੜ੍ਹ ਦਾ ਪੰਡਤਾਂ ਦਾ ਮੁੰਡਾ ਉਹਦੀ ਰਿਲੇਸ਼ਨਸ਼ਿਪ ਦੇ ਵਿੱਚ ਆ ਗਿਆ ਜੀ। ਠੀਕ ਆ, ਹੁਣ ਮੰਨ ਲੈ ਐਂਡ ਉਹਨੇ ਘਰ ਉਜਾੜਤਾ ਜੀ ਸਾਡਾ। ਮੰਨ ਲੈ ਦੋ ਇੱਕ ਮੁੰਡਾ ਉਹਦੇ ਨਾਲ, ਮੇਰੀ ਸੱਸ, ਸਾਰੇ ਇਹ ਇਕੱਠੇ ਨੇ ਜੀ। ਮੇਰਾ ਘਰ ਉਜਾੜਦੇ ਨੇ, ਮੈਨੂੰ ਦਬਕੇ ਵੀ ਮਾਰਦੇ ਨੇ, ਚੋਰੀ ਛਪੋਰੀਆਂ ਘੇਰਦੇ ਵੀ ਨੇ ਜੀ। ਬਾਕੀ ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੈਂ ਬਾਬਾ ਜੀ ਉਹਨਾਂ ਲਵੇ ਆਇਆ, ਮੈਨੂੰ ਇਨਸਾਫ ਫੁੱਲ ਦਿਵਾਉਣਗੇ, ਮੈਨੂੰ ਇਹ ਵੀ ਉਮੀਦ ਹੈ। ਮੈਂ ਕਹਦਾ ਬਾਈ ਸਾਲ ਹੋ ਗਏ ਮੇਰੇ ਵਿਆਹ ਨੂੰ ਜੀ।
ਭੱਜ ਕੇ ਜਦੋਂ ਵੀ ਕਹਿੰਦੇ ਤੁਸੀਂ ਦੋ ਤਿੰਨ ਵਾਰੀ ਤੁਹਾਡੇ ਘਰੋਂ ਚਲੀ ਗਈ ਹੈ ਤੁਹਾਡੀ ਵਾਈਫ, ਤੇ ਤੋਂ ਕਿੰਨੇ ਕਿੰਨੇ ਸਮੇਂ ਬਾਅਦ ਵਾਪਸ ਆ ਜਾਂਦੀ ਹੈ ਫਿਰ ਦੁਬਾਰੇ?
ਹਾਂਜੀ। ਮੇਰੇ ਜੀ ਪਹਿਲਾਂ ਤਾਂ ਪਹਿਲੇ ਵਾਰੀ ਤਾਂ ਲ- ਲ- ਭੱਜੀ ਨਹੀਂ, ਮੰਨ ਲਓ ਲੋਕੇਸ਼ਨਸ਼ਿਪ ਦੇ ਵਿੱਚ ਰਹਿੰਦੀ ਸੀ।
ਰਿਲੇਸ਼ਨਸ਼ਿਪ 'ਚ।
ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੀ ਸੀ, ਚੋਰੀਓਂ ਫੋਨ ਰੱਖਦੀ ਦੀ, ਚੋਰੀਓਂ ਮਿਲਦੀ ਦੀ ਬੰਦੇ ਨੂੰ। ਅਸੀਂ ਉਹ ਵੀ ਸਬਰ ਕਰ ਲਿਆ ਵੀ ਚੱਲ ਕੋਈ ਨਹੀਂ, ਗਲਤੀ ਕਰ ਲਈ। ਦੂਈ ਵਾਰ ਜਦ ਭੱਜੀ ਹੈ ਜੀ, ਚਾਰ ਮਹੀਨੇ ਲਾ ਕੇ ਆਈ ਹੈ ਮੇਰੇ ਭਾਣਜੇ ਨਾਲ ਹੀ।
ਠੀਕ ਹੈ।
ਚਾਰ ਮਹੀਨੇ ਤੋਂ ਬਾਅਦ ਘਰੇ ਆਈ, ਫਿਰ ਵੀ ਅਸੀਂ ਨੇ ਚਲੋ ਬੱਚੇ ਕਹਿੰਦੇ ਵੀ ਆਪਾਂ ਆਪਦੀ ਮਾਂ ਨੂੰ ਲਿਆਉਂਦੇ ਆ।
ਹੂੰ।
ਠੀਕ ਹੈ, ਮੈਂ ਕਿਹਾ ਵੀ ਚਲੋ ਜੇ ਤੁਹਾਨੂੰ ਠੀਕ ਲੱਗਦਾ ਲਿਆਓ ਆਪਦੀ ਮਾਂ ਨੂੰ, ਮੈਨੂੰ ਕੋਈ ਇਤਰਾਜ਼ ਨਹੀਂ।
ਫੇਰ ਵੀ ਜੀ ਉਦੋਂ ਸਾਲ ਬਾਅਦ ਫੇਰ ਭਵਾਨੀਗੜ੍ਹ ਸਮਾਣੇ ਤੋਂ ਮੈਂ ਭਵਾਨੀਗੜ੍ਹ ਆ ਗਿਆ ਜੀ ਸਮਾਨ ਚੱਕ ਕੇ। ਭਵਾਨੀਗੜ੍ਹ ਵੀ ਇੱਕ ਪੰਡਤਾਂ ਦੇ ਮੁੰਡੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆ, ਉਹਦੇ ਫੋਨ ਵੀ ਸਾਡੇ ਲਵੇ ਹੈਗੇ ਨੇ, ਸਬੂਤ ਵੀ ਹੈਗਾ ਜੀ, ਠੀਕ ਆ, ਉਹਦੇ ਨੰਬਰ ਸਾਰਾ ਕੁਝ ਸਾਡੇ ਲਵੇ ਸਬੂਤ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਬਾਕੀ ਬਾਬਾ ਜੀ ਉਰੀ ਸਾਡੀ ਮਦਦ ਕਰ ਰਹੇ ਨੇ ਫੁੱਲ, ਹੋਰ ਕੋਈ ਸੁਣਵਾਈ ਨਹੀਂ ਹੁੰਦੀ ਸਾਡੀ, ਕੋਈ ਥਾਣੇ ਵੱਲੋਂ ਐਸਐਚ ਵੱਲੋਂ ਕੋਈ ਸੁਣਵਾਈ ਨਹੀਂ ਹੋਈ ਸਾਡੀ।
ਬਹੁਤ ਠੀਕ। ਬੱਚੇ, ਕੀ ਕਹੋਗੇ, ਅੱਜ ਬਾਬਾ ਜੀਆਂ ਕੋਲ ਪਹੁੰਚੇ ਹੋ ਤੁਸੀਂ ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਵੀ ਬਾਬਾ ਜੀ ਨੇ ਕੀ ਤੁਹਾਨੂੰ ਵਿਸ਼ਵਾਸ ਦਿਵਾਇਆ ਹੈਗਾ ਵੀ ਤੁਹਾਨੂੰ ਇਨਸਾਫ ਦਿਵਾਉਣ ਦੇ ਵਿੱਚ ਗੱਲ ਕਰਦੇ ਆ? ਤੁਹਾਡੀ ਮਾਤਾ ਦੇ ਤੁਸੀਂ ਦੱਸਿਆ ਸੀਗਾ ਵੀ ਰਿਲੇਸ਼ਨ ਦੇ ਵਿੱਚ ਬਾਹਰ ਗੈਰ ਮਰਦਾਂ ਦੇ ਨਾਲ ਰਹਿੰਦੇ ਨੇ, ਕੀ ਕਹੋਗੇ?
ਹਾਂਜੀ ਹਾਂਜੀ। ਉਹਨਾਂ ਨੂੰ ਅਸੀਂ ਕਿਹਾ ਸੀਗਾ ਬਾਬਾ ਜੀ ਨੂੰ, ਉਹਨਾਂ ਨੇ ਵੀ ਟਾਈਮ ਦਿੱਤਾ ਸੀ ਵੀ ਅੱਜ ਪਹੁੰਚਿਓ ਤੇ ਅਸੀਂ ਪਹੁੰਚ ਗਏ ਤੇ ਉਹ ਨਹੀਂ ਆਏ ਤੇ ਬਾਬਾ ਜੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਘਰ ਵਸਾਇਆ ਜਾਊਗਾ ਤੇ ਬਾਕੀ ਉਹ ਕੋਰਟ ਦੀ ਗੱਲ ਕਰ ਰਹੇ ਨੇ, ਉੱਥੇ ਵੀ ਬਾਬਾ ਜੀ ਕਹਿ ਰਹੇ ਨੇ ਵੀ ਤੁਹਾਨੂੰ ਪੂਰਾ ਇਨਸਾਫ ਦਿਵਾਇਆ ਜਾਊਗਾ, ਵੀ ਅਸੀਂ ਤੁਹਾਡੇ ਨਾਲ ਆ।
ਜਿਵੇਂ
ਕਿੰਨੇ ਭੈਣ ਭਰਾ ਹੋ ਬੱਚਾ ਤੁਸੀਂ?
ਅਸੀਂ ਤਿੰਨ ਭੈਣ ਭਰਾ।
ਠੀਕ ਹੈ। ਇੱਕ ਤੁਸੀਂ ਇਹ ਵੀ ਦੱਸ ਰਹੇ ਸੀਗੇ ਵੀ ਅੱਜ ਸ਼ਾਇਦ ਕਹਿੰਦੇ ਅੱਜ ਫੋਨ ਵੀ ਕਰਾਇਆ ਹੈਗਾ ਕੋਈ ਅੱਜ ਵੀ ਮਤਲਬ ਕੋਈ ਕੋਰਟ ਦੇ ਥਰੂ।
ਹਾਂਜੀ, ਉਹਨਾਂ ਨੇ ਫੋਨ ਕੀਤਾ, ਗੱਲ ਹੋਈ ਹੈ ਤੇ ਘਰੇ ਉਹਨਾਂ ਨੇ ਵਾਰੰਟ ਵੀ ਭੇਜੇ ਨੇ ਡਿਵੋਰਸ ਦੇ।
ਠੀਕ ਹੈ।
ਹਾਂਜੀ।
ਤੁਸੀਂ ਹੁਣ ਮਤਲਬ ਆਪਣੇ ਪਿਤਾ ਦੇ ਨਾਲ ਰਹਿਣਾ ਚਾਹੁੰਦੇ ਹੋ ਜਾਂ ਆਪਣੀ ਨਾਲ ਮਾਤਾ ਵੀ ਨਾਲ ਵੀ ਰਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਦੋਨੋਂ ਦੋਨਾਂ ਨਾਲ ਰਹਿਣਾ ਚਾਹੁੰਦੇ ਹਾਂ, ਅਸੀਂ ਘਰ ਵਸਾਉਣਾ ਚਾਹੁੰਦੇ ਹਾਂ। ਪੁਰਾਣੀਆਂ ਗਲਤੀਆਂ ਮਾਫ ਕਰਕੇ ਸਾਡੀ ਮਾਤਾ ਸਾਡੇ ਕੋਲ ਆ ਜਾਏ ਇੱਕ ਵਾਰ।
ਠੀਕ ਹੈ। ਕੀ ਲੱਗਦਾ ਵੀ ਤੁਹਾਨੂੰ ਭਰੋਸਾ ਹੈਗਾ ਵੀ ਤੁਹਾਡੀ ਮਾਤਾ ਤੁਹਾਡੀ ਸੁਣੂਗੀ?
ਹਾਂਜੀ।
ਠੀਕ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਅੰਗਰੇਜ਼ ਕੌਰ।
ਅੰਗਰੇਜ਼ ਕੌਰ।
ਹਾਂਜੀ।
ਤੁਸੀਂ ਕੀ ਲੱਗਦੇ ਹੋ ਗੁਰਜੰਟ ਸਿੰਘ ਦੇ?
ਭਰਾ ਆ ਜੀ ਮੇਰਾ।
ਤੁਹਾਡਾ ਭਰਾ ਹੈਗਾ।
ਹਾਂਜੀ।
ਤੇ ਸੁਣਨ ਦੇ ਵਿੱਚ ਇਹ ਵੀ ਆਏ ਸੀ ਵੀ ਤੁਹਾਡੇ ਬੇਟੇ ਨਾਲ ਵੀ ਅ, ਚਲੀ ਗਈ ਸੀ ਇਹਨਾਂ ਦੀ ਪਤਨੀ ਸੀ ਜਿਹੜੀ,
ਹਾਂਜੀ, ਚਾਰ ਪੰਜ ਸਾਲ
ਉਹਨਾਂ ਨਾਲ ਵੀ ਕੋਈ ਸੰਬੰਧ ਸੀ?
ਕੋਈ ਸੰਬੰਧ ਸੀ?
ਹੋ ਗਏ ਜੀ।
ਹਾਂਜੀ
ਉਦੋਂ ਬੇਟਾ ਉਧਰ ਕੰਮ ਕਰਦਾ ਸੀਗਾ ਉਹਨਾਂ ਦੇ ਘਰ, ਚੱਲ ਵਿਸ਼ਵਾਸ ਸੀ ਵੀ ਮਾਂ ਹੈਗੀ, ਚੌਵੀ ਘੰਟੇ ਉੱਥੇ ਹੀ ਕੰਮ ਕਰਦਾ ਸੀ ਬੇਟਾ ਜੀ।
ਹਾਂਜੀ,
ਉਹ ਉਹਨੂੰ ਲੈ ਗਈ ਜੀ, ਉਹਦੇ ਨਾਲ ਚਲੀ ਗਈ ਤਿੰਨ ਚਾਰ ਮਹੀਨੇ।
ਠੀਕ ਹੈ। ਤਿੰਨ ਚਾਰ ਮਹੀਨੇ।
ਹਾਂਜੀ।
ਠੀਕ।
ਫੇਰ ਅਸੀਂ ਲੱਭ ਲੁੱਭ ਕੇ ਜੀ ਆ ਅਸੀਂ ਜਦੋਂ ਪਤਾ ਲੱਗਿਆ ਲਿਆ ਕੇ ਚੱਲ ਉਹਦੇ ਪੈਰੀਂ ਹੱਥ ਲਾਏ, ਭਰਾ ਦੇ ਲਾਏ ਵੀ ਚੱਲ ਕੋਈ ਨਾ, ਵੀ ਬੱਚਿਆਂ ਕਰਕੇ ਤੂੰ ਮਾਫ ਕਰ ਦੇ। ਬੱਚਿਆਂ ਨੇ ਕਿਹਾ ਵੀ ਚੱਲ ਕੋਈ ਨਾ, ਤੇਰੀ ਗਲਤੀ ਮਾਫ ਕਰ ਦਿੰਦੇ ਆ। ਮੈਨੂੰ ਕਹਿਣ ਲੱਗੀ ਭੈਣ ਘਰ ਬਾੜ ਦੇ ਕੇਰਾਂ, ਮੁੜ ਕੇ ਕੁਛ ਨਹੀਂ ਕਹਿੰਦੀ, ਨਾ ਮੈਂ ਲੜਾਂ ਨਾ ਮੁੜ ਕੇ ਕੋਈ ਗਲਤੀ ਕਰਾਂ। ਤੇ ਅਸੀਂ ਨੇ ਘਰ ਬਾੜਤੀ ਭਾਜੀ ਉਹ। ਤੇ ਉਦੋਂ ਬਾਅਦ
ਫਿਰ ਕਿਸੇ ਫਿਰ ਦੁਬਾਰੇ ਫਿਰ ਕਿਹਦੇ ਨਾਲ ਚਲੀ ਗਈ ਅੱਗੇ ਦੁਬਾਰੇ ਫਿਰ ਜੇ ਆਪਾਂ ਗੱਲ ਕਰੀਏ?
ਦ- ਦੁਬਾਰਾ ਪੰਡਤ ਨਾਲ ਜੀ ਹੁਣ ਚਾਰ ਪੰਜ ਸਾਲ ਹੋ ਗਏ। ਹੁਣ ਭਰਾ ਦਾ ਫੋਨ ਗਿਆ, ਦਸ ਦਿਨ ਹੋ ਗਏ ਜੀ ਗਈ ਨੂੰ। ਪੰਡਤ ਨਾਲ ਗੱਲਾਂ ਕਰਦੀ ਸੀ, ਫੋਨ ਫੜਿਆ ਗਿਆ ਜੀ।
ਤੁਹਾਡੇ ਬੇਟੇ ਦੀ ਉਮਰ ਕਿੰਨੀ ਹੈ?
ਤੇਈ ਸਾਲ ਦੀ ਸੀ ਜਦ ਗਈ ਆ।
ਅੱਛਾ ਅੱਛਾ, ਤੁਹਾਡੀ ਭਰਜਾਈ ਦੀ ਉਮਰ ਕਿੰਨੀ ਹੈ ਜੀ ਜਿਹਦੇ ਨਾਲ ਗਈ ਹੈ?
ਉਹ ਹੋਣੀ ਉਦੋਂ ਪੰਤਾਲੀ ਸਾਲ ਦੀ ਹੋਣੀ।
ਪੰਤਾਲੀ।
ਹਾਂ
ਬੱਚੇ ਦੀ ਉਮਰ ਦੇ
ਹਾਂਜੀ, ਮੇਰੇ ਬੇਟਾ ਦਾ ਉਹਦੇ ਬੱਚੇ ਦੀ ਉਮਰ ਦਾ ਸੀ ਜੀ।
ਠੀਕ ਹੈ।
ਹਾਂਜੀ। ਤੇ ਬਸ ਉਹਨੇ ਆਪਦੇ ਲਾ ਪਤਾ ਨਹੀਂ ਕੀ ਚੱਕਰ ਦੀ ਕਾਹ ਤੋਂ ਗਈ ਆ ਉਹ ਬੇਟੇ ਨੂੰ ਲੈ ਕੇ, ਕੋਈ ਪਤਾ ਨਹੀਂ ਮੈਨੂੰ।
ਹਾਂ,
ਸਾਨੂੰ ਕੋਈ ਦੇਣ ਲੈਣ ਦਾ ਸਾਡਾ ਕੋਈ ਨਹੀਂ ਹੈਗਾ ਮੇਰੇ ਭਰਾ ਨਾਲ ਜੀ, ਨਾ ਦੇਣਾ ਨਾ ਲੈਣਾ ਜੀ।
ਅੱਛਾ।
ਨਾ ਤੁਸੀਂ ਭਰਾ ਤੋਂ ਕੋਈ ਪੈਸੇ
ਝੂਠੇ ਬਿਆਨ ਕਰੇ ਨੇ ਜੀ ਉਹਨੇ।
ਕੋਈ ਤੁਸੀਂ ਭਰਾ ਤੋਂ ਪੈਸੇ ਲੈਣੇ ਸੀ?
ਨਾ ਜੀ, ਕੁਛ ਨਹੀਂ ਲੈਣਾ।
ਤੁਸੀਂ ਦਿੱਤੇ ਸੀ ਪੈਸੇ ਉਹਨਾਂ ਨੂੰ?
ਨਾ ਜੀ, ਕੋਈ ਨਹੀਂ ਨਾ।
ਨਾ ਕੋਈ ਦਿੱਤੇ। ਠੀਕ ਹੈ।
ਹਾਂਜੀ
ਉਹ ਮਤਲਬ ਜੇ ਗੱਲ ਕਰੀਏ ਤਾਂ ਉਹ ਝੂਠੇ ਇਲਜ਼ਾਮ ਲਾ ਰਹੀ ਸੀ।
ਹਾਂਜੀ, ਝੂਠੇ ਲਾ ਰਹੀ ਹੈ ਸਾਰੇ, ਗੱਲਾਂ ਬਣਾਉਂਦੀ ਆ ਉਹ ਝੂਠੀਆਂ।
ਠੀਕ ਹੈ।
ਹਾਂਜੀ।
ਇਹ ਜਿਹੜਾ ਸਿਲਸਿਲਾ ਮਤਲਬ ਜਾਣ ਦਾ ਸਿਲਸਿਲਾ ਸੀਗਾ, ਇਹ ਕਿੰਨੇ ਟਾਈਮ ਤੋਂ ਚੱਲ ਰਿਹਾ ਹੈਗਾ ਜੇ ਆਪਾਂ ਗੱਲ ਕਰੀਏ?
ਉਹ ਚਾਰ ਪੰਜ ਸਾਲ ਹੋ ਗਏ ਉਦੋਂ ਗਈ ਸੀ।
ਅੱਛਾ, ਉਦੋਂ ਗਈ ਸੀ।
ਹਾਂਜੀ, ਬੇਟੇ ਨਾਲ।
ਠੀਕ ਹੈ।
ਹਾਂ।
ਹਾਂਜੀ।
ਅਹ ਆਪਾਂ ਅੱਜ ਪਹੁੰਚੇ ਹਾਂ ਬਾਪੂ ਚੜਤ ਸਿੰਘ ਜੀ ਕੋਲ। ਬਾਪੂ ਜੀ, ਕੀ ਕਹੋਗੇ ਜਿਵੇਂ ਕਿ ਅੱਜ ਪਰਿਵਾਰ ਤੁਹਾਡੇ ਕੋਲ ਪਹੁੰਚੇਗਾ, ਇੱਕ ਦੋ ਅ, ਬੱਚੀਆਂ ਨੇ ਛੋਟੀਆਂ ਛੋਟੀਆਂ ਤੇ ਨਾਲ ਉਹਦਾ ਭਰਾ ਹੈਗਾ ਤੇ ਉਹਦੇ ਪਿਤਾ ਜੀ ਵੀ ਪਹੁੰਚੇ, ਉਹਨਾਂ ਉਹਨਾਂ ਵੱਲੋਂ ਦੋਸ਼ ਲੱਗ ਰਹੇ ਨੇ ਕਿ ਉਹਨਾਂ ਦੀ ਜਿਹੜੀ ਮਾਤਾ ਹੈਗੀ ਉਹ ਗਲਤ ਬੰਦਿਆਂ ਦੇ ਨਾਲ ਦੇ ਨਾਲ ਰਿਲੇਸ਼ਨ ਦੇ ਵਿੱਚ ਰਹਿੰਦੀ ਹੈ ਤੇ ਤੁਹਾਨੂੰ ਵੀ ਅੱਜ ਉਹਨਾਂ ਨੇ ਦੱਸਿਆ ਸੀਗਾ ਵੀ ਅੱਜ ਤੁਹਾਡੇ ਕੋਲ ਪਹੁੰਚਣਾ ਸੀ ਉਹਨਾਂ ਨੇ, ਪਰ ਪਰਿਵਾਰ ਪਹੁੰਚ ਗਿਆ, ਬੱਚੇ ਪਹੁੰਚ ਗਏ, ਪਰ ਮਾਤਾ ਇਹਨਾਂ ਦੀ ਨਹੀਂ ਪਹੁੰਚੀ। ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣਾ ਤੁਸੀਂ ਬਿਆਨ ਕੀਤਾ। ਗੱਲ ਇਹ ਆ, ਸਾਡੇ ਕੋਲ ਕੱਲ੍ਹ ਟੈਲੀਫੋਨ ਉਹਨਾਂ ਦਾ ਆਇਆ ਸੀ
ਹਾਂਜੀ,
ਵੀ ਬਾਬਾ ਜੀ ਇਸ ਤਰ੍ਹਾਂ ਕਰਕੇ ਆ ਗੱਲਬਾਤ ਆ, ਮੇਰਾ ਘਰ ਵਾਲਿਆਂ ਨਾਲ ਰੌਲਾ, ਮੈਂ ਤਲਾਕ ਦਾ ਕੰਮ ਚੱਲ ਰਿਹਾ। ਮੈਂ ਉਹਨੂੰ ਕਿਹਾ ਪੁੱਤ ਮੈਂ ਅੱਜ ਗੱਲ ਕਰ ਲਈ ਤੁਹਾਡੇ ਕੋਲ ਬਹਿ ਕੇ, ਮੈਂ ਇੱਥੇ ਮਤਲਬ ਧਨਪੁਰੇ ਆਇਆ ਘੋੜੇ ਲੈ ਕੇ, ਦਾਣਾ ਮੰਡੀ 'ਚ ਅਸੀਂ ਬੈਠੇ ਹਾਂ ਤੇ ਇੱਥੇ ਬਹਿ ਕੇ ਗੱਲ ਕਰ। ਉਹ ਕਹਿੰਦੀ ਕੱਲ੍ਹ ਨੂੰ ਦਸ ਵਜੇ ਅਸੀਂ ਆਵਾਂਗੇ, ਦਸ ਵਜੇ ਉਹਨੂੰ ਟਾਈਮ ਦਿੱਤਾ ਸਾਨੂੰ। ਉਦੋਂ ਬਾਅਦ ਗੁਰਜੰਟ ਸਿੰਘ ਨੂੰ ਅਸੀਂ ਟਾਈਮ ਦਿੱਤਾ। ਗੁਰਜੰਟ ਸਿੰਘ ਨੂੰ ਦਸ ਵਜੇ ਟਾਈਮ ਦਿੱਤਾ, ਦਸ ਵਜੇ ਸਾਡੇ ਕੋਲ ਪਹੁੰਚ ਜਾਣਗੇ, ਤੁਸੀਂ ਪਹੁੰਚੋ, ਬਹਿ ਕੇ ਆਪਾਂ ਮਸਲਾ ਹੱਲ ਕਰਦੇ ਹਾਂ। ਬਾਕੀ ਬੇਨਤੀ ਆ ਵੀ ਉਹ ਨਹੀਂ ਆਏ। ਦੇਖੋ ਜਿਹੜਾ ਮਤਲਬ ਗੁਰਜੰਟ ਸਿੰਘ ਆ, ਦੋ ਗੁੱਡੀਆਂ ਨੇ, ਇੱਕ ਤਾਂ ਵੀਹ ਸਾਲ ਦੀ ਗੁੱਡੀ, ਇੱਕ ਸਤਾਰਾਂ ਸਾਲ ਦੀ ਗੁੱਡੀ ਆ, ਬਾਰਾਂ ਤੇਰਾਂ ਸਾਲ ਦਾ ਜਵਾਕ ਮੁੰਡਾ। ਦੇਖੋ ਅਸੀਂ ਬੱਚਾ ਕਨੀ ਦੇਖ ਕੇ ਅਸੀਂ ਮਤਲਬ ਬੱਚਿਆਂ ਦੇ ਹੱਕ 'ਚ ਖੜੇ ਹਾਂ। ਕਾਹਦੇ ਵਾਸਤੇ ਖੜੇ? ਸੱਚ ਨਾਲ। ਜੇ ਉਹ ਸੱਚੀ ਹੁੰਦੀ ਸਾਡੇ ਕੋਲ ਪਹਿਲਾਂ ਆ ਕੇ ਵੱਜਦੀ। ਉਹਨੇ ਔਰਤਾਂ ਨਾਲ ਗੱਲ ਕੀਤੀ, ਮਰਦ ਵਾਲੇ ਗੱਲ ਨਹੀਂ ਕੀਤੀ। ਜਿਹੜੀਆਂ ਔਰਤਾਂ ਮਰਦਾਂ ਨਾਲ ਵੀ ਗਾਹਾਂ ਨਹੀਂ ਗਈਆਂ, ਬੱਚੇ ਜਿਹੜਾ ਬੱਚਨ ਬੱਚਨ ਕਰੇ ਖਿਸਕੇ ਸੋਈ ਨਾ ਰਹੋ, ਮਤਲਬ ਜੇ ਬੱਚਨ ਤੇ ਖੜਦੀਆਂ ਨੇ। ਉਹਨਾਂ ਤਾਂ ਬਚਨ ਕਰਕੇ ਹੁਣ ਇਸ ਵਕਤ ਸਾਡੇ ਕੋਲੇ ਘੱਟੋ ਘੱਟ ਵੀਹ ਸੰਗਤ ਬੈਠੀ ਹੈ, ਵੀਹ ਸਿੰਘ ਬੈਠੇ, ਨਾਲੇ ਗੱਡੀਆਂ ਲੈ ਕੇ ਆਏ, ਨਾਲੇ ਆਪਦਾ ਕੰਮ ਛੱਡ ਕੇ ਨੇ, ਪਰਿਵਾਰ ਛੱਡ ਕੇ, ਸਾਰੇ ਘਰ ਛੱਡ ਕੇ ਆਏ। ਉਹਨਾਂ ਨੇ ਮਤਲਬ ਜੀ ਆ ਵੀ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਮਜ਼ਾਕ ਇਹ ਗੱਲ ਦਾ ਉਡਾਇਆ। ਉਹਨਾਂ ਨੂੰ ਮਤਲਬ ਜੀ ਕਾਨੂੰਨੀ ਕਾਰਵਾਈ ਦੇ ਨਾਲ ਉਹਨੂੰ ਸਜ਼ਾ ਵੀ ਮਿਲਣੀ ਚਾਹੀਦੀ ਆ। ਅਸੀਂ ਜੱਜ ਸਾਹਿਬ ਨੂੰ ਬੇਨਤੀ, ਮਤਲਬ ਕਾਰ ਇਹ ਗੱਲਬਾਤ ਨਹੀਂ, ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਅਗਰ ਤੁਸੀਂ ਹੁਣ ਇੱਕ ਬੰਦਾ ਉੱਠ ਕੇ ਕਹਿ ਦੇਵੇ ਮੈਂ ਤਲਾਕ ਦੇਣਾ, ਮਾੜੇ ਕੰਮਾਂ 'ਚ ਪੈ ਦੇ, ਮਾੜੀ ਸੰਗਤ ਰਲ ਜਾਵੇ, ਗਾਹਾਂ ਬੱਚਿਆਂ ਆਪਾਂ ਕੰਨੀ ਦੇਖ ਕੇ, ਬੱਚਿਆਂ ਨੂੰ ਦੇਖ ਕੇ ਬੰਨੇ ਤਾਂ ਤਰਸ ਆਉਂਦਾ ਹਰ ਬੱਚੇ ਬੱਚਿਆਂ ਵਾਲੇ ਬ- ਪਰਿਵਾਰਾਂ ਵਾਲੇ ਆਪਾਂ। ਇਸ ਤਰ੍ਹਾਂ ਕਰਕੇ ਕੱਲ੍ਹ ਨੂੰ ਬੱਚੇ ਵਿਆਹਣ ਵਾਲੇ, ਕੱਲ੍ਹ ਨੂੰ ਜਮਾਈ ਦੇ ਆਉਣਾ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ ਉਹਨਾਂ ਨੂੰ, ਆਪਦੇ ਘਰੇ ਆਉਂਦੀਆਂ, ਉਹਦੇ ਘਰ ਸਾਂਭਦੀਆਂ। ਜੇ ਕੋਈ ਕਮੀ ਪੇਸ਼ੀ ਹੈ ਉਹ ਸਾਨੂੰ ਦੱਸਦੇ, ਅਸੀਂ ਬਹਿ ਕੇ ਸਮਝਾਉਂਦੇ ਪਰਿਵਾਰ ਦੇ ਤੌਰ ਤੇ। ਦੇਖੋ ਤੇ ਉਹਨਾਂ ਨੇ ਆਖਿਆ ਮੈਂ ਕੋਰਟ 'ਚ ਕਰਤਾ ਕੇਸ। ਮੈਂ ਕਿਹਾ ਜੀ ਕੋਰਟ ਨੂੰ ਚੈਲੰਜ ਨਹੀਂ ਕਰ ਸਕਦੇ, ਕੋਰਟ ਤਾਂ ਕੋਰਟ ਇਹ ਕਾਨੂੰਨ ਹੈ, ਕਾਨੂੰਨ ਦੀ ਤਾਂ ਜਿਹੜੇ ਕਾਨੂੰਨ ਦਾ ਹ- ਰਖਵਾਲੇ ਸੀ, ਕਾਨੂੰਨ ਸਾਡੇ ਕਾਨੂੰਨ ਦੀ ਰਾਖੀ ਕਰਾਂਗੇ। ਦੂਸਰੀ ਗੱਲ, ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਸਾਡੇ ਬਾਣਾ ਪਾਇਆ, ਇਹ ਵੀ ਵੱਡਾ ਕਾਨੂੰਨ ਹੈ, ਕਿਉਂਕਿ ਅਸੀਂ ਧਰਮ ਸੰਤਾਂ ਨਾਲ ਲੈ ਕੇ ਅਸੀਂ ਇਹ ਗੱਲ ਆਖੀ ਪੰਚਾਇਤ ਦੇ ਵਿੱਚ ਜਾਵਾਂਗੇ, ਸਾਰਾ ਨਗਰ ਇਕੱਠਾ ਕਰਾਂਗੇ, ਜਿਹਦੇ ਵਿੱਚ ਗੁਰਜੰਟ ਸਿੰਘ ਕਮੀ ਆ ਤਾਂ ਇਹਨੂੰ ਜ਼ਰੂਰ ਕਹਾਂਗੇ ਵੀ ਤੇਰੀ ਕਮੀ ਆ, ਅਸੀਂ ਮਤਲਬ ਜੇ ਪੱਕੇ ਤੌਰ ਤੇ ਲਿਖ ਕੇ ਲੈਂਦੇ। ਜੇ ਉਹਦੇ 'ਚ ਕਮੀ ਆ ਤਾਂ ਉਹ ਅਸੀਂ ਉਹਨੂੰ ਕਹਿੰਦੇ ਭਾਈ ਤੇਰੇ ਪੁੱਤ ਕਮੀ ਆ, ਉਹਦਾ ਘਰ ਵਸਾਓ, ਆਏ ਨਾ ਉਹ ਜਿਹੜੇ ਘਰਾਂ ਵਾਂਗ ਤੁਰੇ ਫਿਰੋ। ਅੱਜ ਤੁਸੀਂ ਗੱਲ ਕਰਦੇ, ਕੱਲ੍ਹ ਨੂੰ ਬੱਚਿਆਂ ਦੀ ਨਿਗਾਹ ਮਾਰੋ, ਕੱਲ੍ਹ ਨੂੰ ਬੱਚਿਆਂ ਕਿੱਧਰ ਕਿ ਜਾਣਗੀਆਂ ਗੱਲ। ਇਸ ਤਰ੍ਹਾਂ ਕਰਕੇ ਜਿਹੜਾ ਉਹਨਾਂ ਨੇ ਕਦਮ ਚੁੱਕਿਆ ਬਹੁਤ ਗਲਤ ਚੁੱਕਿਆ ਕੁੜੀ ਨੇ। ਰਾਜਵੀਰ ਕੌਰ ਕੁੜੀ ਦਾ ਨਾਮ, ਇਹਨਾਂ ਦੀ ਮਾਤਾ ਦਾ ਰਾਜਵਿੰਦਰ ਰਾਜਵਿੰਦਰ ਕੌਰ। ਦੂਸਰੀ ਗੱਲ ਇਹ ਚੀਜ਼ ਆ, ਅਸੀਂ ਇਹਨੂੰ ਕਹਾਂਗੇ ਵੀ ਕੁੜੀਏ ਤੂੰ ਗਲਤ ਹੈ, ਜਿੱਥੇ ਮਰਜ਼ੀ ਆ ਭੱਜ ਲਾ, ਨਿਆਂ ਵੀ ਕੋਰਟ ਨੇ ਵੀ ਤੈਨੂੰ ਸੱਚ ਦੇ ਨਿਆਂ ਦੇਣਾ ਤੇ ਪੰਚਾਇਤ ਨੇ ਵੀ ਤੈਨੂੰ ਸੱਚ ਦੇ ਨਿਆਂ ਦੇਣਾ। ਪਰ ਗੱਲ ਇਹ ਆ, ਕੋਰਟ ਦੇ ਵਿੱਚ ਜਾਵਾਂਗੇ, ਬੱਚੀਆਂ ਪੇਸ਼ ਕਰਾਂਗੇ ਅਸੀਂ ਸਿੱਧੀਆਂ ਵੀ ਆਹ ਦੇਖੋ ਜੱਜ ਸਾਹਿਬ ਜੇ ਬੱਚੀਆਂ ਖੜੀਆਂ ਨੇ, ਇਹਨੂੰ ਧੱਕਾ ਦੇ ਕੇ ਗਲਤ ਕੰਮਾਂ ਦੇ ਵਿੱਚ ਗਲਤ ਇਨਸਾਨਾਂ ਦੇ ਹੱਥਾਂ ਤੇ ਚੜ੍ਹ ਕੇ ਬੱਚੇ ਬੱਚੇ ਨਾਲ ਇਹ ਧਰੋਹ ਕਰ ਰਹੀ ਹੈ, ਨਾਲੇ ਉਹਦੇ ਘਰ ਨਾਲ ਧਰੋਹ ਕਰ ਰਹੀ ਹੈ। ਮੈਂ ਕਿਹਾ ਇਹ ਤਾਂ ਇਹ ਤਾਂ ਸੱਚ ਸੱਚ ਦਾ ਕੰਮ ਪੇਸ਼ ਵੀ ਕਰਾਂਗੇ, ਜਿੱਥੇ ਮਰਜ਼ੀ ਭਾਈ ਭੱਜ ਲਾ, ਕੋਰਟ 'ਚ ਵੀ ਜਾਵਾਂਗੇ ਤੇ ਕੋਰਟ ਦੇ ਵਿੱਚ ਅਸੀਂ ਚੈਲੰਜ ਹੀ ਕਰ ਸਕਦੇ, ਕੋਰਟ ਦੇ ਵਿੱਚ ਬੇਨਤੀ ਹੀ ਕਰ ਸਕਦੇ ਵੀ ਆਹ ਬੱਚੇ ਬੱਚੇ ਦੀ ਸੁਰੱਖਿਆ ਜ਼ਰੂਰੀ ਕਰ, ਇਹਨਾਂ ਕੰਨੀ ਦੇਖ ਕੇ ਇਹਨਾਂ ਦੇ ਬੱਚਿਆਂ ਦਾ ਮਤਲਬ ਹੱਕ ਜਿਹੜੇ ਨੂੰ ਜ਼ਰੂਰ ਮਿਲਣਾ ਚਾਹੀਦਾ।
ਕੀ ਲੱਗਦਾ ਬਾਬਾ ਜੀ, ਜਿਵੇਂ ਕਿ ਬੱਚੇ ਤੁਹਾਡੇ ਕੋਲ ਬੱਚਿਆਂ ਨੇ ਤੁਹਾਡੇ ਕੋਲ ਪਹੁੰਚ ਕੀਤੀ ਹੈਗੀ ਤੇ ਬੱਚਿਆਂ ਦੇ ਨਾਲ ਕੱਲ੍ਹ ਨੂੰ ਤੁਸੀਂ ਉਹਨਾਂ ਦਾ ਸਹਿਯੋਗ ਕਰੋਗੇ ਪੂਰਾ, ਉਹਨਾਂ ਨੂੰ ਮਤਲਬ ਇਨਸਾਫ ਦਿਵਾਉਣ ਦੇ ਵਿੱਚ?
ਹਾਂ, ਦੇਖੋ, ਅਸੀਂ ਜਿੱਥੇ ਤੱਕ ਹੋਊਗਾ ਮੈਂ ਇਨਸਾਫ ਬੱਚਿਆਂ ਨਾਲ ਖੜਾ, ਬੱਚਿਆਂ ਨੂੰ ਇਨਸਾਫ ਦੇਵਾਂਗਾ। ਅਸੀਂ ਗੁਰਜੰਟ ਸਿੰਘ ਨੂੰ ਨਾ ਜਾਈ ਨਾ ਕੋਈ ਗੱਲ ਵੱਖਰੀ ਮੈਂ ਕਹਦਾ, ਇਹਨਾਂ ਦੋਹਾਂ ਦੇ ਜੀ ਨਹੀਂ ਮੈਂ ਗੱਲ ਕਰਦਾ, ਮੈਂ ਤਾਂ ਬੱਚਿਆਂ ਦੀ ਗੱਲ ਜ਼ਰੂਰ ਕਰਦਾ। ਬੱਚੇ ਨਾਲ ਬੱਚੇ ਬੱਚੇ ਦੇ ਨਾਲ, ਬੱਚਾ ਛੋਟਾ ਹੈ, ਮੁੰਡਾ ਬਾਰਾਂ ਤੇਰਾਂ ਸਾਲ ਦਾ, ਵੱਡੀ ਗੁੱਡੀ ਹੁਸ਼ਿਆਰ ਆ ਵੀਹ ਸਾਲ ਦੀ ਆ, ਦੂਜੀ ਸਤਾਰਾਂ ਸਾਲ ਦੀ।
ਠੀਕ ਹੈ।
ਸਾਰੀ ਨਾਬਾਲਗ ਨਹੀਂ ਹੈ, ਬਾਲਗ ਹੋਣ ਵਾਲੀਆਂ ਨੇ, ਕੋਈ ਐਸੀ ਗੱਲ ਨਹੀਂ, ਬੱਚਾ ਨਾਬਾਲਗ ਹੈ। ਅਸੀਂ ਨਾਲ ਜਿੱਥੇ ਜੋ ਕੋਈ ਖੜੇ ਸਾਰਾ ਦਲ ਪੰਥ ਹੈ, ਐਂਟਰ ਸਿੰਘ ਮਾਲਵਾ ਤਰਨਾ ਦਲ, ਸ਼੍ਰੋਮਣੀ ਸੀ ਬਾਬਾ ਸੰਗ ਸਿੰਘ, ਬਾਬਾ ਜਥੇਦਾਰ ਚੜ੍ਹਤ ਸਿੰਘ, ਬਾਬਾ ਰਾਜਾ ਰਾਜ ਸਿੰਘ, ਲੜਕੇ ਨੇ ਸੀ ਬੈਠੇ, ਸਾਰਾ ਪੰਥ ਨਾਲ ਖੜੇ।
ਠੀਕ ਹੈ ਜੀ। ਬਾਬਾ ਜੀ, ਤੁਹਾਡੇ ਕੋਲ ਇੱਕ ਮਸਲਾ ਆਇਆ ਸੀਗਾ ਜਿਹੜਾ ਇੱਕ ਪਰਿਵਾਰ ਦੇ ਵੱਲੋਂ, ਇੱਕ ਬੱਚਿਆਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸੀਗੇ ਕਿ ਸਾਡੀ ਮਾਤਾ ਦੇ ਗਲਤ ਰਿਲੇਸ਼ਨ ਨੇ, ਉਸ ਸੰਬੰਧੀ ਅੱਜ ਬਾਪੂ ਚੜ੍ਹਤ ਸਿੰਘ ਕੋਲ ਵੀ ਅੱਜ ਬੁਲਾਇਆ ਗਿਆ ਸੀ ਦੋਵੇਂ ਪਰਿਵਾਰਾਂ ਨੂੰ।
ਹਾਂਜੀ।
ਤੇ ਹੁਣ ਆਪਾਂ ਅਗਲੀ ਗੱਲ ਕਰੀਏ, ਹੁਣ ਅਗਲਾ ਇੱਕ ਪਰਿਵਾਰ ਬੱਚੇ ਪਹੁੰਚ ਚੁੱਕੇ ਨੇ, ਪਰ ਜਿਹੜੇ ਉਹਦੀ ਮਾਤਾ ਦਾ ਪਰਿਵਾਰ ਵਾਲਾ ਪਾਸਾ ਉਹ ਨਹੀਂ ਆਇਆ ਕੋਈ, ਉਹ ਪੱਖ ਚੋਂ ਕੋਈ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤਾਂ ਇਹੀ ਬੇਨਤੀ ਹੈ ਜੀ, ਜਿਵੇਂ ਭਾਈ ਗੁਰਜੰਟ ਸਿੰਘ ਆਪਣੇ ਕੋਲੇ ਮਸਲਾ ਲੈ ਕੇ ਆਏ ਸੀ, ਆਪਾਂ ਪਹਿਲਾਂ ਵੀ ਦੱਸਿਆ ਸੀਗਾ, ਵੀਡੀਓ ਸਾਂਝੀ ਕੀਤੀ ਸੀ ਹਨਾ।
ਹਾਂਜੀ।
ਤੇ ਜਿਹੜੇ ਇਹਨਾਂ ਦੇ ਘਰ ਦੇ ਨੇ ਤੇ ਇਹਨਾਂ ਦੀ ਸੱਸ ਆ ਗਈ, ਉਹ ਬਾਪੂ ਚੜ੍ਹਤ ਸਿੰਘ ਕੋਲੇ ਪੇਸ਼ ਹੋ ਗਏ। ਅਸੀਂ ਇਹਨਾਂ ਦੀ ਸਾਰੀ ਇਨਕੁਆਰੀ ਕੀਤੀ ਹੈਗੀ ਜਿੱਥੇ ਤੱਕ ਵੀ ਹੋ ਸਕਿਆ। ਤੇ ਉਸ ਤੋਂ ਬਾਅਦ ਬਾਪੂ ਚੜ੍ਹਤ ਸਿੰਘ ਦਾ ਫੋਨ ਆਇਆ ਵੀ ਸਾਡੇ ਕੋਲ ਇੱਥੇ ਧਰਮਪੁਰਾ ਪਿੰਡ ਵਿੱਚ ਪਹੁੰਚੋ, ਵੀ ਉਹ ਪਰਿਵਾਰ ਇੱਥੇ ਆਊਗਾ। ਅੱਜ ਅਸੀਂ ਇਹ ਪਰਿਵਾਰ ਨਾਲ ਆਇਆ, ਵੀਹ ਪੱਚੀ ਜਣੇ ਆਏ ਆਂਗੇ ਹਨਾ, ਤੇ ਅੱਜ ਉਹ ਪਰਿਵਾਰ ਸ਼ਾਮਲ ਨਹੀਂ ਹੋਇਆ। ਤੇ ਟੈਲੀਫੋਨ ਤੇ ਉਹਨਾਂ ਨਾਲ ਗੱਲਬਾਤ ਹੋਈ ਹੈ ਤੇ ਫੋਨ ਵੀ ਕੱਟਦਾ, ਕਹਿੰਦੇ ਹੁਣ ਤਾਂ ਅਸੀਂ ਕੋਰਟ ਦੇ ਵਿੱਚ ਦੇਖਾਂਗੇ। ਵੀ ਜੇ ਪਹਿਲਾਂ ਹੀ ਕੋਰਟ ਦੇ ਵਿੱਚ ਦੇਖਣਾ ਸੀਗਾ, ਫਿਰ ਇੱਥੇ ਆਉਣ ਦੀ ਕੀ ਲੋੜ ਸੀ ਉਹਨਾਂ ਨੂੰ?
ਕੀ ਨਿਹੰਗ ਸਿੰਘ ਵੱਲੋਂ ਹੁਣ ਫੌਜਾਂ ਵੱਲੋਂ ਕੀ ਅਗਲਾ ਐਕਸ਼ਨ ਕੀ ਹੋਊਗਾ? ਜੇਕਰ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਐਕਸ਼ਨ ਦੇਖਣ ਨੂੰ ਮਿਲੂਗਾ ਅਗਲਾ?
ਐਕਸ਼ਨ ਤਾਂ ਇਹ ਹੈ ਜੀ, ਹੁਣ ਜਿੱਥੇ ਤੱਕ ਹੋ ਸਕਿਆ, ਜਿਵੇਂ ਉਹ ਕਹਿੰਦੇ ਆ ਕੋਰਟ ਤੱਕ ਜਾਵਾਂਗੇ ਹਨਾ, ਇਹਨਾਂ ਕੋਲੇ ਅੱਜ ਕੋਰਟ ਤੋਂ ਫੋਨ ਵੀ ਆਇਆਗਾ ਤੇ ਅਸੀਂ ਇਹਨਾਂ ਦੇ ਨਾਲ ਖੜਾਂਗੇ, ਸੱਚ ਦੇ ਨਾਲ ਖੜੇ ਆ ਤੇ ਖੜਦੇ ਰਹਾਂਗੇ ਜੀ।
ਕੀ ਕਹੋਗੇ ਇਨਸਾਫ ਦੀ ਗੱਲ ਕਰੀਏ, ਇਨਸਾਫ ਦਵਾ ਕੇ ਹਟੋਗੇ?
ਇਨਸਾਫ ਦਵਾ ਕੇ ਹਟਾਂਗੇ ਜੀ।
ਠੀਕ।
ਜੋ ਦੇਖੋ ਤੁਸੀਂ ਇਹ ਦੇਖੋ ਵੀ ਇੱਕ ਵੀਹ ਸਾਲ ਦੀ ਗੁੱਡੀ ਹੈ, ਸਤਾਰਾਂ ਸਾਲ ਦੀ ਗੁੱਡੀ ਹੈ, ਪੰਦਰਾਂ ਸਾਲ ਦਾ ਬੇਟਾ ਹੈ ਨਾ।
ਹੂੰ
ਪਹਿਲਾਂ ਇਹਨਾਂ ਦੀ ਮਾਂ ਨੇ ਇੱਕ ਮੰਨ ਲਓ ਵੀ ਗਲਤ ਬੰਦੇ ਨਾਲ ਰਿਲੇਸ਼ਨ ਰੱਖਿਆ, ਫਿਰ ਆਪਦੀ ਰਿਸ਼ਤੇਦਾਰੀ ਚ ਆਪਦੇ ਭਾਣਜੇ ਨਾਲ ਚਲੀ ਗਈ, ਚਾਰ ਮਹੀਨੇ ਲਾ ਕੇ ਆਈ ਆ। ਤੇ ਉਦੋਂ ਬਾਅਦ ਫਿਰ ਕਿਸੇ ਪੰਡਤਾਂ ਦੇ ਮੁੰਡੇ ਨਾਲ ਗੱਲਬਾਤ ਹੋਈ, ਉਹਦੇ ਟੱਚ ਦੇ ਵਿੱਚ ਆਏ ਨੇ ਤੇ ਹੁਣ ਇਹਨਾਂ ਨੂੰ ਕਹਿ ਰਹੀ ਹੈ ਵੀ ਮੈਂ ਤਲਾਕ ਦਊਂਗੀ। ਉਹਨੂੰ ਹਜੇ ਤੱਕ ਸ਼ਰਮ ਨਹੀਂ ਆਉਂਦੀ ਹਨਾ ਵੀ ਮੇਰੇ ਬੱਚਿਆਂ ਦੇ ਕੀ ਪ੍ਰਭਾਵ ਪੈ ਰਿਹਾ ਹੈਗਾ, ਤੇ ਉਹਨੂੰ ਸ਼ਰਮ ਆਉਣੀ ਚਾਹੀਦੀ ਆ।
ਠੀਕ ਹੈ।
ਤੇ ਅਸੀਂ ਤਾਂ ਇਹੀ ਕਹਿਣੇ ਵੀ ਜਿੱਥੇ ਤੱਕ ਹੋ ਸਕਿਆ ਭਾਈ ਗੁਰਜੰਟ ਸਿੰਘ ਦੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਬਾਬਾ ਜੀ, ਕੀ ਕਹੋਗੇ ਜਿਵੇਂ ਕਿ ਤੁਸੀਂ ਪਰਿਵਾਰ ਦੇ ਨਾਲ ਪਹੁੰਚੇ ਹੋ ਤੇ ਕਿਸ ਕਿਸ ਤਰ੍ਹਾਂ ਦਾ ਲੱਗਦਾ ਜਿਹੜਾ ਪਰਿਵਾਰ ਹੈ ਵੀ ਇਹ ਪਰਿਵਾਰ ਦਾ ਤੁਹਾਨੂੰ ਕੀ ਲੱਗਦਾ ਵੀ ਇਹ ਪਰਿਵਾਰ 'ਚ ਕਿੰਨੀ ਕੁ ਸੱਚਾਈ ਹੈ ਜਿਹੜੇ ਇਹ ਦੋਸ਼ ਲਾ ਰਹੇ ਨੇ ਆਪਣੀ ਪਤਨੀ ਤੇ?
ਹਾਂਜੀ।
ਤੇ ਦੂਸਰੇ ਦੀ ਗੱਲ ਕਰੀਏ, ਦੂਜਾ ਦੂਜੀ ਧਿਰ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਤੁਹਾਨੂੰ ਕਿੰਨੀ ਕੁ ਸੱਚਾਈ ਲੱਗਦੀ ਹੈ ਦੋਵਾਂ ਦੀਆਂ ਗੱਲਾਂ ਬਾਤਾਂ ਸੁ- ਸੁਣਨ ਦੇ ਵਿੱਚ? ਜਾਂ ਆਪਾਂ ਬਾਪੂ ਜੀ ਕੋਲ ਪਹੁੰ- ਪਹੁੰਚੇ ਹਾਂ, ਬਾਪੂ ਚੜ੍ਹਤ ਸਿੰਘ ਜੀ ਕੋਲ ਪਹੁੰਚੇ ਹਾਂ, ਇੱਥੇ ਇਹ ਪਰਿਵਾਰ ਆਇਆ, ਉੱਥੇ ਉਹ ਇੱਥੇ ਫੇਰ ਨਹੀਂ ਉਹ ਪਰਿਵਾਰ ਪਹੁੰਚਿਆ, ਕੀ ਕਹੋਗੇ ਇਹਦੇ ਬਾਰੇ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਪਹਿਲਾਂ ਤਾਂ ਮੈਂ ਆਹ ਪਰਿਵਾਰ ਨੂੰ ਹੀ ਮਿਲੀ ਹਾਂ, ਉਹ ਪਰਿਵਾਰ ਨੂੰ ਤਾਂ ਮੈਂ ਮਿਲੀ ਨਹੀਂ ਹੈਗੀ।
ਹਾਂਜੀ।
ਉਹਨਾਂ ਨੇ ਬਾਬਾ ਚੜ੍ਹਤ ਸਿੰਘ ਜੀ ਨੂੰ ਫੋਨ ਕੀਤਾ ਸੀ ਤੇ ਪਹਿਲਾਂ ਤਾਂ ਉਹ ਇੱਥੇ ਝੂਠੇ ਪੈ ਗਏ ਕਿ ਉਹ ਸਮਾਂ ਦੇ ਕੇ ਆਏ ਨਹੀਂ, ਠੀਕ ਹੈ ਨਾ। ਤੇ ਅਸੀਂ ਤਾਂ ਜਿਹੜੇ ਪਰਿਵਾਰ ਨਾਲ ਆਏ ਆ, ਉਹ ਤਾਂ ਦੇਖੋ ਉਹਨਾਂ ਨੂੰ ਕੱਲ੍ਹ ਦਾ ਟਾਈਮ ਦਿੱਤਾ ਸੀ, ਵਿਚਾਰੇ ਟਾਈਮ ਤੋਂ ਪਹਿਲਾਂ ਹੀ ਗੁਰੂ ਘਰ ਆ ਕੇ ਬਹਿ ਗਏ ਵੀ ਸਾਡੇ ਨਾਲ ਚੱਲੋ, ਤੇ ਅਸੀਂ ਸਾਰੇ ਉਹਨਾਂ ਦੇ ਨਾਲ ਆਏ ਆ ਤੇ ਉਹਨਾਂ ਦੇ ਨਾਲ ਹੀ ਖੜਾਂਗੇ ਜੀ, ਜਿੱਥੇ ਕਿਤੇ ਵੀ ਉਹਨਾਂ ਨੂੰ ਲੋੜ ਪਊ ਉਹਨਾਂ ਦੇ ਨਾਲ ਖੜਾਂਗੇ। ਬਾਕੀ ਜਿਹੜਾ ਇਹ ਚੱਲ ਰਿਹਾ ਨਾ ਸਮਾਜ ਦੇ ਵਿੱਚ, ਦੇਖੋ ਉਹਦੀਆਂ ਬੱਚੀਆਂ ਨੇ ਹਨਾ ਦੋ, ਇੱਕ ਵੀਹ ਸਾਲ ਦੀ, ਇੱਕ ਸਤਾਰਾਂ ਸਾਲ ਦੀ, ਪੰਦਰਾਂ ਸਾਲ ਦਾ ਬੇਟਾ ਗਾ, ਤੇ ਉਹ ਆਉਣ ਵਾਲੇ ਸਮਾਜ ਨੂੰ ਕੀ ਸੇਧ ਦਊਗੀ ਜੀ? ਜਿਹੜੀ ਹਨਾ ਅੱਜ ਬਗਾਨੇ ਮਰਦਾਂ ਦੇ ਪਿੱਛੇ ਫਿਰਦੀ ਹੈ, ਉਹ ਆਉਣ ਵਾਲੇ ਟਾਈਮ ਦੇ ਵਿੱਚ ਕੀ ਆਪਣੀ ਬੱਚਿਆਂ ਨੂੰ ਸੇਧ ਦੇ ਪਾਊਗੀ ਜੀ? ਕੋਈ ਉਹ ਕੋਈ ਸੇਧ ਨਹੀਂ ਹੈਗੀ, ਕਿਉਂਕਿ ਜਿਵੇਂ ਇਹ ਸਮਾਜ ਦੇ ਵਿੱਚ ਨਗਾਰ ਆ ਰਿਹਾ ਬਹੁਤ ਵੱਡਾ। ਬੇਸ਼ੱਕ ਮੈਂ ਵੀ ਇੱਕ ਔਰਤ ਹਾਂ, ਪਰ ਮੈਂ ਇਹ ਇੱਕ ਔਰਤ ਨਾਂ ਤੇ ਕਲੰਕ ਹੈ ਜਿਹੜਾ ਇਹ ਚੱਲ ਰਿਹਾ ਨਾ ਸਿਸਟਮ ਜੋ ਸਰਕਾਰਾਂ ਨੇ ਕਰਤਾ ਜੀ, ਤੁਸੀਂ ਰਿਲੇਸ਼ਨਸ਼ਿਪ 'ਚ ਰਹਿ ਸਕਦੇ ਹੋਗੇ। ਇਹ ਗੰਦੀਆਂ ਨੀਤੀਆਂ ਨੇ ਪੰਜਾਬ ਦੇ ਵਿੱਚ ਪੰਜਾਬ ਨੂੰ ਖਤਮ ਕਰਨ ਦੀਆਂ, ਸਾਡੇ ਜਿਹੜਾ ਸਿਸਟਮ ਹੈ ਇਹਨੂੰ ਖਤਮ ਕਰਨ ਦੀਆਂ। ਦੇਖੋ ਕਾਨੂੰਨ ਦੇ ਆਧਾਰ ਤੇ ਉਹਨੇ ਅੱਜ ਵੀਰ ਨੂੰ ਫੋਨ ਕਰਾਇਆ ਸਾਡੇ ਨਾਲ ਆਂਦੇ ਆਂਦੇ ਵੀ ਤੁਹਾਨੂੰ ਸੰਮਣ ਆ ਗਏ। ਚਲੋ ਕੋਰਟ ਦਾ ਸਹਾਰਾ ਤਾਂ ਲੈ ਲੂਗੀ ਜੀ, ਜਿਹੜੀ ਉਹਦੀ ਆਤਮ ਆਤਮਿਕ ਤੌਰ ਤੇ ਉਹ ਕਿੱਥੋਂ ਸਹਾਰਾ ਲਊਗੀ? ਕਿਤੇ ਨਾ ਕਿਤੇ ਤਾਂ ਉਹਦੀ ਹਾਮੀ ਜਿਹੜੀ ਉਹਨੂੰ ਭਰਨੀ ਹੀ ਪੈਣੀ ਆ ਨਾ ਵੀ ਉਹਨੇ ਬਹੁਤ ਗਲਤ ਕਰ ਰਹੀ ਆ। ਉਹ ਇੱਕ ਜਦੋਂ ਵੀਰ ਉਹਨਾਂ ਨੇ ਆਪਣੇ ਜੁਗਰਾਜ ਵੀਰ ਜੀ ਉਹਨਾਂ ਨੇ ਉਹਨਾਂ ਦੇ ਐਮ ਸੀ ਤੋਂ ਪਤਾ ਕੀਤਾ ਇਹਨਾਂ ਬਾਰੇ, ਜੋ ਇਲਜ਼ਾਮ ਲਾ ਰਹੀ ਆ ਕਿ ਉਹ ਇਦਾਂ ਵੀ ਮਤਲਬ ਕਿ ਕਿਸੇ ਲੇਡੀਜ਼ ਨਾਲ ਰਹਿੰਦੇ ਨੇ, ਵੀਰ ਜੀ ਉਹਨਾਂ ਨੇ ਪਤਾ ਕੀਤਾ ਗਾ, ਉਹ ਕਹਿੰਦੇ ਵੀ ਇਦਾਂ ਦੀ ਤਾਂ ਕੋਈ ਗੱਲ ਹੀ ਨਹੀਂ, ਵੀਹ ਪੱਚੀ ਸਾਲਾਂ ਤੋਂ ਕਹਿੰਦੇ ਅਸੀਂ ਗੁਰਜੰਟ ਸਿੰਘ ਜੀ ਨੂੰ ਜਾਣਦੇ ਹਾਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਤੇ ਫਿਰ ਉਹ ਇਲਜ਼ਾਮ ਲਾ ਕਿਉਂ ਰਹੀ ਆ ਜਦ ਕਿ ਇਹਨਾਂ ਕੋਲੇ ਸਬੂਤ ਨੇ? ਜਿਹੜਾ ਬੰਦਾ ਤਿੰਨ ਵਾਰ ਘਰੋਂ ਪੈਰ ਪੱਟ ਗਿਆ, ਮੈਨੂੰ ਨਹੀਂ ਲੱਗਦਾ ਵੀ ਉਹ ਚੌਥੀ ਵਾਰ ਹਨਾ ਵੀ ਇਦਾਂ ਦਾ ਕੋਈ ਕੁਛ ਵਧੀਆ ਕਦਮ ਲੈ ਕੇ ਘਰੇ ਆਊਗਾ। ਫਿਰ ਵੀ ਇਹ ਲਿਆਉਣ ਨੂੰ ਤਿਆਰ ਸੀ, ਇਹਨਾਂ ਦਾ ਬੜਾਪਣ ਆ ਵੀ ਇਹ ਲਿਆਉਣ ਨੂੰ ਤਿਆਰ ਸੀਗੇ। ਪਰ ਕਿਤੇ ਨਾ ਕਿਤੇ ਇਹ ਗੱਲ ਮੈਨੂੰ ਵੀ ਆਪਣੇ ਆਪ ਨੂੰ ਨਾ ਸ਼ਰਮਿੰਦਗੀ ਨਾਲ ਕਹਿਣੀ ਪੈ ਰਹੀ ਆ ਵੀ ਅੱਜ ਦੇ ਟਾਈਮ 'ਚ ਸਭ ਤੋਂ ਵੱਡਾ ਜਿਹੜਾ ਕਦਮ ਔਰਤਾਂ ਚੱਕ ਰਹੀਆਂ ਨੇ ਘਰ ਪੱਟਣ ਦੇ ਵਿੱਚ ਔਰਤਾਂ ਦਾ ਗਾ, ਕਿਉਂਕਿ ਹਜੇ ਵੀਰ ਤਾਂ ਸਮਝ ਜਾਂਦੇ ਨੇ ਸਮਝਾਏ, ਪਰ ਇਹ ਔਰਤ ਜਾਤ ਆ ਜਿਹੜੀ ਇਹ ਕਦੇ ਨਹੀਂ ਸਮਝਦੀ ਹੈਗੀ। ਦੇਖੋ, ਜਦੋਂ ਬਾਬਾ ਜੀ ਨੂੰ ਇਹਨਾਂ ਨੇ ਸਮਾਂ ਦਿੱਤਾ ਸੀ, ਬਾਬਾ ਜੀ ਕੋਲ ਹੀ ਨਹੀਂ ਆਏ, ਇੱਥੋਂ ਹੀ ਝੂਠੇ ਪੈ ਗਏ। ਅਸੀਂ ਪਰਿਵਾਰ ਦੇ ਨਾਲ, ਬੱਚੀਆਂ ਦੇ ਨਾਲ, ਉਹਨਾਂ ਦੇ ਬੇਟੇ ਦੇ ਨਾਲ, ਗੁਰਜੰਟ ਸਿੰਘ ਦੇ ਨਾਲ ਖੜੇ ਹਾਂ ਜੀ, ਹਮੇਸ਼ਾ ਖੜੇ ਰਹਾਂਗੇ। ਜੇ ਸਾਨੂੰ ਭਵਾਨੀਗੜ੍ਹ ਵੀ ਜਾਣਾ ਪਿਆ, ਅਸੀਂ ਭਵਾਨੀਗੜ੍ਹ ਵੀ ਮਿਲਾਂਗੇ ਉਹਨਾਂ ਨੂੰ ਜਾ ਕੇ। ਪੰਚਾਇਤ ਨਾਲ ਬਾਬਾ ਜੀ ਨੇ ਬਾਕੀ ਫੈਸਲਾ ਆਪਣਾ ਸੁਣਾਈ ਦਿੱਤਾ, ਅਸੀਂ ਉਹਨਾਂ ਦੇ ਫੈਸਲੇ ਨੂੰ ਸਿਰ ਮੱਥੇ ਕਬੂਲ ਕਰਦੇ ਹਾਂ ਜੀ ਤੇ ਪਰਿਵਾਰ ਨਾਲ ਜਿੱਥੇ ਵੀ ਲੋੜ ਪਈ ਅਸੀਂ ਹਮੇਸ਼ਾ ਖੜੇ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਅ, ਬਾਬਾ ਜੀ, ਕੀ ਕਹੋਗੇ, ਜਿਵੇਂ ਕਿ ਅੱਜ ਆਪਾਂ ਪ- ਧਰਮਪੁਰੇ ਪਹੁੰਚੇ ਹਾਂ ਬਾਬਾ ਚੜ੍ਹਤ ਸਿੰਘ ਜੀ ਕੋਲ, ਜਿਵੇਂ ਕਿ ਅੱਜ ਦੋਵੇਂ ਪਰਿਵਾਰਾਂ ਨੂੰ ਇੱਥੇ ਬੁਲਾਇਆ ਗਿਆ ਸੀਗਾ।
ਬੜੀ ਖੁਸ਼ੀ ਹੋਈ ਵੀ ਬਾਬਾ ਚੜ੍ਹਤ ਸਿੰਘ ਕੋਲੇ ਜਾਵਾਂਗੇ, ਉਹ ਸੱਚ ਦੀ ਗੱਲ ਕਰਦਾ ਤਾਂ ਸਾਡੇ ਨੌਜਵਾਨਾਂ ਨੂੰ ਵੀ ਕੁਝ ਸਿੱਖਣ ਨੂੰ ਮਿਲੂਗਾ। ਬਹੁਤ ਵਧੀਆ ਸਾਨੂੰ ਖੁਸ਼ੀ ਹੋਈ। ਤੇ ਪਰ ਮਸੋਸੀ ਇਹ ਇਹ ਹੋਈ ਹੈ, ਇਹ ਅੱਜ ਉਹਨਾਂ ਨੇ ਸਾਨੂੰ ਇੱਕ ਲਾਰਾ ਲਾ ਕੇ ਸੁਦੇ ਬਾਬਾ ਚੜ੍ਹਤ ਸਿੰਘ ਨੂੰ ਵੀ ਸਾਨੂੰ ਮਹਾਮੂਰਖ ਵਾਂਗੂ ਬਣਾਤਾ ਉਹਨਾਂ ਨੇ। ਜਦੋਂ ਉਹਨਾਂ ਨੇ ਟਾਈਮ ਦਿੱਤਾ ਦਸ ਵਜੇ ਦਾ, ਉਹ ਕਿਉਂ ਨਹੀਂ ਪਰਿਵਾਰ ਆ ਰਿਹਾ? ਦੂਜੀ ਗੱਲ, ਅਸੀਂ ਬੱਚਿਆਂ ਦੇ ਹੱਕ ਦੇ ਵਿੱਚ ਖੜੇ ਹਾਂ। ਜਿੰਨਾ ਚਿਰ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਇਹਨਾਂ ਦੇ ਨਾਲ ਖੜੇ ਰਹਾਂਗੇ। ਬਾਬਾ ਘਮੰਡ ਸਿੰਘ ਖਾਲਸਾ ਉਗਰਾਹਾਂ ਮਤਲਬ ਧੀਆਂ ਦੇ ਟੀਚੇ ਨੂੰ ਲੈ ਕੇ ਚੱਲੇ ਹੋਏ ਆ। ਨਾਲ ਜਿੰਨੀਆਂ ਸਾਡੀ ਫੌਜ ਹੈ, ਇਹ ਸਾਰੀ ਨੇ ਤਹਈਆ ਕੀਤਾ ਵੀ ਆਪਾਂ ਭਾਈ ਇੱਕ ਮੁਹਿੰਮ ਚਲਾਈਏ। ਅਸੀਂ ਹੋਰ ਵੀ ਨਿਹੰਗ ਸਿੰਘਾਂ ਨੂੰ, ਜਿਹਦੇ ਜਥੇਦਾਰ ਮਤਲਬ ਪਿੰਡਾਂ ਦੇ ਵਿੱਚ ਬੈਠੇ ਨੇ ਸਾਡੇ, ਉਹ ਮੈਦਾਨ ਦੇ ਵਿੱਚ ਆਉਣ, ਆਪਦੇ ਜਥੇ ਬਣਾ ਕੇ ਤਾਂ ਵੀ ਧੀਆਂ ਨੂੰ ਸੱਚ ਦੇ ਹੱਕ ਦਿਵਾਉਣ, ਤਾਂ ਇਹੋ ਜਿਹੇ ਲੋਕ ਰੋਂਦੇ ਨਾ ਫਿਰਨ। ਵੀਹ ਵੀਹ ਸਾਲ ਦੀਆਂ ਇਹਨਾਂ ਦੀਆਂ ਕੁੜੀਆਂ ਨੇ ਤੇ ਉਹ ਅੱਜ ਦੇਖੋ ਕੀ ਕਰ ਰੱਖਿਆ ਉਸ ਬੀਬੀ ਭੈਣ ਨੇ। ਉਹਨੂੰ ਸ਼ਰਮ ਆਉਣੀ ਚਾਹੀਦੀ ਹੈ, ਗਾਹਾਂ ਉਹਦੀ ਮਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਠੀਕ ਹੈ, ਉਹ ਲੈਂਦੀ ਹੈ ਕੋਰਟ ਦਾ ਸਹਾਰਾ ਲਵੇ, ਕੋਰਟ ਦੇ ਵਿੱਚ ਜਾਵਾਂਗੇ ਇਹਨਾਂ ਦੇ ਨਾਲ, ਜਾ ਕੇ ਉੱਥੇ ਸੱਚ ਦੀ ਗੱਲ ਦੱਸਾਂਗੇ ਵੀ ਆਹ ਦੇਖੋ ਜੀ ਇੰਨੇ ਬੱਚੇ ਨੇ, ਆਹ ਕੁਛ ਹੈ। ਬਾਕੀ ਜੇ ਇਹ ਚ ਨੁਕਸ ਹੋਇਆ, ਅਸੀਂ ਹੁਣ ਦੁਬਾਰੇ ਵੀ ਪੈਰਵਾਈ ਕਰਾਂਗੇ। ਇਹ ਚ ਨੁਕਸ ਹੋਇਆ ਤਾਂ ਇਹ ਵੀ ਸਾਡੇ ਨੇੜੇ ਨਹੀਂ ਲੱਗਦਾ, ਫਿਰ ਉਹਨੂੰ ਇਨਸਾਫ ਦਿਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ।
ਹੈਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਨਹੀਂ ਭਾਈ ਤੁਸੀਂ ਧਰਮਪੁਰੇ?
ਅਸੀਂ ਵੀ ਬਾਬਾ ਜੀ ਕੋਰਟ 'ਚ ਹੀ ਨਿਬੜਾਂਗੇ।
ਆ ਗੱਲ ਕਰੋ ਬਾਬੂ ਬਾਬਾ ਜੀ ਨਾਲ।
ਕੋਰਟ 'ਚ ਕੇਸ।
ਉਹੀ ਨੇ ਜੀ, ਕਹਿੰਦੇ ਅਸੀਂ ਤਾਂ ਕੋਰਟ 'ਚ ਹੀ ਨਿਬੜਾਂਗੇ।
ਇਹ ਬਾਬਾ ਚੜ੍ਹਤ ਸਿੰਘ ਬੋਲਦਾ।
ਅੱਛਾ, ਹੈਲੋ।
ਹੈਲੋ।
ਹਾਂ ਭਾਈ, ਤੇ ਤੁਸੀਂ ਉਹ ਟਾਈਮ ਦਿੱਤਾ ਸਾਡੇ ਕੋਲੇ ਆਉਣ ਦਾ, ਕੋਲੇ ਕੀ ਗੱਲ ਆਏ ਨਹੀਂ?
ਆਏ ਫਿਰ ਕੇਸ ਬਾਬਾ ਵੀ ਲੱਗਾ ਕੋਰਟ ਦੇ ਵਿੱਚ, ਤਾਂ ਤਾਂ ਕਰਕੇ ਫਿਰ ਅਸੀਂ ਨਹੀਂ ਆ ਸਕਦੇ। ਕੋਰਟ 'ਤੇ ਆਪਾਂ ਅਸੀਂ ਉਹਨਾਂ ਨਾਲ ਨਿਬੜਾਂਗੇ।
ਕੱਲ ਕਿਉਂ ਬੁਲਾਇਆ ਤੁਸੀਂ? ਕੱਲ ਕਿਉਂ ਕਿਹਾ ਵੀ ਆਵਾਂਗੇ?
ਹਾਂ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ।
ਆਏ ਨਹੀਂ, ਫਤਿਹ ਨਾਲ ਗੱਲ ਨਹੀਂ ਨਿਬੜ ਜਾਂਦੀ ਵੀ ਤੂੰ ਫਤਿਹ ਨਾਲ ਗੱਲ ਨਿਬੇੜ ਦੇਂਗਾ। ਫਤਿਹ ਨਾਲ ਨਹੀਂ ਹੁੰਦੇ ਪੁੱਤ ਮੇਰੇ। ਆ ਗੱਲ ਇਹ ਆ ਵੀ ਚਾਰ ਬੰਦੇ ਬਹਿ ਕੇ ਗੱਲ ਕਰਨੀ ਸਿੱਖੀ ਦੀ ਹੁੰਦੀ ਆ। ਤੇਰੀ ਕੋਈ ਤੂੰ ਸਾਡੀ ਦੁਸ਼ਮਣ ਨਹੀਂ, ਇਹ ਸਾਡੇ ਗੱਲ ਤਾਂ ਸੋਹਣੇ ਸਾਡੇ।
ਕੋਈ ਨਹੀਂ ਫਿਰ ਵਾਹਿਗੁਰੂ ਮੇਰੀ ਹਾਂ
ਪਹਿਲੀ ਗੱਲ ਤਾਂ ਤੂੰ ਸਾਡੇ ਨਾਲ ਗੱਲ ਕਰ ਲਈ ਨਹੀਂ ਸੀ ਗੱਲ ਵੀ ਮੈਂ ਆਉਂਗੀ ਬਾਬਾ ਜੀ। ਮੈਂ ਕਿਹਾ ਆ ਜਾਓ, ਕੋਈ ਗੱਲ ਪੈ ਤੁਸੀਂ ਆਖਿਆ ਦਸ ਮਿੰਟ ਟਾਈਮ ਦਿੱਤਾ ਕਿ ਅਸੀਂ ਆਵਾਂਗੇ।
ਗੱਲ ਤਾਂ ਕਰੀ ਤੇ ਬਾਬਾ ਸਾਹਿਬ ਜਿਹਨੇ ਨੂੰ ਅਸੀਂ ਕੀਤਾ ਸੀ ਰਾਤ ਫੋਨ
ਤੂੰ ਸਾਡੀ ਦੁਸ਼ਮਣ ਤਾਂ ਨਹੀਂ, ਤੂੰ ਹੁਣ ਬੈਠੀ ਭੱਜੀ ਘਰ ਛੱਡੀ ਬੈਠੀ ਆ, ਕੁੜੀਆਂ ਤੇਰੀਆਂ ਮੇਰੇ ਕੋਲੇ ਸਾਹਮਣੇ ਬੈਠੀਆਂ, ਤੂੰ ਮਟਿਆਰਾ ਮੁੰਡਾ ਤੇਰਾ ਮੇਰੇ ਸਾਹਮਣੇ ਬੈਠਾ।
ਘਰ ਤਾਂ ਫਿਰ ਮੇਰੀ ਗੱਲ ਸੁਣ, ਸਾਡੇ ਘਰ ਆ ਕੇ ਗਲ ਪੈਂਦਾ, ਗਲ ਪੈਂਦੇ ਨੇ ਆ ਕੇ। ਅਸੀਂ ਨੀ ਘਰ, ਅਸੀਂ ਮਾਵਾਂ ਧੀਆਂ ਰਹਿ ਰਹੀਆਂ, ਅਸੀਂ ਘਰ ਥੋੜ੍ਹਾ ਰਹਿ ਸਕਦੀਆਂ।
ਕੌਣ ਗਲ ਪੈਂਦਾ ਤੇਰੇ? ਕੋਈ ਗਲ ਪੈਂਦਾ? ਹੁਣ ਗਲ ਪੈਣੀ ਆ ਪੁੱਤ, ਮੇਰੀ ਗੱਲ ਸੁਣ। ਕੌਣ ਪੈਂਦਾ ਗਲ? ਤੇਰੇ ਘਰ ਵਾਲਾ ਪੈਂਦਾ ਆ ਕੇ?
ਹਾਂਜੀ,
ਤੇਰੇ ਘਰ ਵਾਲਾ ਪੈਂਦਾ ਗਲ ਆ ਕੇ?
ਘਰ ਵਾਲਾ ਮੇਰਾ ਕਿਹੜਾ ਹੈਗਾ ਏ? ਤੇ ਜਿਹਨੂੰ ਪੁੱਛ ਜਿਹੜਾ ਆਂਦਾ ਘਰ ਵਾਲਾ ਮੇਰੇ ਲਖਾਈ ਫਿਰਦਾ, ਬੰਦੇ ਤੇ ਇਹ ਕਰਾਉਂਦਾ ਲੋਕਾਂ ਨੂੰ।
ਨਹੀਂ, ਫਿਰ ਪਤਾ ਕੀ ਆ, ਜੇ ਕੋਈ ਜਿਹਦੀ ਕਮੀ ਪਈ ਹੈ, ਮਤਲਬ ਆਪਾਂ ਤੇਰੇ ਘਰ ਵਾਲੇ ਕਮੀ ਉਹਨੂੰ ਢਾਹ ਲਾਂਗੇ, ਜਿਹਦੀ ਤੇਰੇ ਕਮੀ ਤੈਨੂੰ ਢਾਹ ਦਾ। ਇਹ ਗੱਲ ਤਾਂ ਫਿਰ ਦੋਹਾਂ ਪਾਸੇ ਚੱਲੂ। ਇਹ ਇਹ ਤਾਂ ਇਹ ਗੱਲਬਾਤ ਹੈ, ਜਿਹਦੀ ਕਮੀ ਪੇਸ਼ੀ ਹੈ।
ਨਾ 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 ਵਾਹਿਗੁਰੂ, ਮੇਰੀ ਗੱਲ ਸੁਣੋ ਤੁਸੀਂ, ਆ ਸਾਡਾ ਕੋਰਟ ਕੇਸ ਲੱਗਾ, ਅਸੀਂ ਤਾਂ ਕੋਰਟ 'ਚ ਨਿਬੜਾਂਗੇ।
ਗੱਲ ਗੱਲ ਤਾਂ ਸੁਣ ਮੇਰੀ, ਜੇ ਆਪਾਂ ਇਹ 'ਚ ਕਮੀ ਆਪਾਂ ਇਹਨੂੰ ਛੱਡਣਾਂਗੇ।
ਇਹ ਗੱਲ ਜਿਹੜੀ ਹੋ ਗਈ ਸਾਡੀ ਹੋ ਗਈ ਹੈ। ਗੱਲ ਤੁਹਾਡੇ ਨਾਲ ਵੈਸੇ ਕੀਤੀ ਰਣਜੀਤ ਨਾਲ ਆ, ਸਾਡੀ ਗੱਲ ਕੋਈ ਹੋਈ ਨਹੀਂ।
ਕੋਰਟ ਵਾਲੇ ਵੀ ਤੇਰੀ ਕੁਛ ਨਹੀਂ ਨਿਬੜਨੀ ਕੋਰਟ ਦੇ ਵਿੱਚ ਵੀ ਤੂੰ ਐਸਾ
ਤੇ ਮੇਰੀ ਗੱਲ ਸੁਣ, ਜਦੋਂ ਕੋਰਟ 'ਤੇ ਕੇਸ ਲੱਗਾ ਹੋਵੇ ਨਾ, ਫੇਰ ਅਸੀਂ ਨਹੀਂ ਕਰ ਸਕਦੇ।
ਕੁਛ ਨਹੀਂ ਕਰ ਸਕਦੀ। ਫਿਰ ਕੋਰਟ ਦੇ ਵਿੱਚ ਵੀ ਪਤਾ ਹੀ ਆਪਾਂ ਚੈਲੰਜ ਤਾਂ ਕੋਰਟ ਨੂੰ ਕਰ ਸਕਦੇ, ਫਿਰ ਵੀ ਪੰਚਾਇਤਾਂ ਨਿਬੇੜਦੀਆਂ ਹੁੰਦੀਆਂ। ਪੰਚਾਇਤਾਂ ਹਾਰ ਨੂੰ ਚੈਲੰਜ ਕਰਦੀਆਂ, ਤੂੰ ਕੁਛ ਤੇਰਾ ਕੁਛ ਨਹੀਂ ਕਰ।
ਕੋਈ ਨੀ ਵਾਹਿਗੁਰੂ, ਫਿਰ ਕੀ ਹੋ ਗਿਆ, ਇਹ ਤਾਂ ਵੱਡਿਆਂ ਵੱਡਿਆਂ ਨਾਲ ਗੱਲਾਂ ਹੋ ਜਾਂਦੀਆਂ ਨੇ ਵਾਹਿਗੁਰੂ। ਇਹ ਤਾਂ ਗੱਲ ਜਿਹੜੀ ਇਹ ਗੱਲ ਕਰ ਰਿਹਾ ਨਾ ਬੰਦਾ, ਇਹ ਗੱਲਾਂ ਵਧੀਆ ਨਹੀਂ ਹੈਗੀਆਂ।
ਇਹ ਗੱਲਾਂ ਨਾ ਹੋਰ ਕਿਸੇ ਨੂੰ ਸਿਖਾਇਆ ਕਰ, ਜਿਹੜੀਆਂ ਕੁੜੀਆਂ ਕੁੜੀਆਂ ਤੂੰ ਆ ਫੋਨਾਂ ਤੇ ਗੱਲਾਂ ਕਰਦੀਆਂ, ਹੋਰ ਕਿਸੇ ਨੂੰ ਦੱਸਿਆ ਕਰ।
ਜੇ ਅਸੀਂ ਮਾਵਾਂ ਧੀਆਂ ਘਰ ਰਹਿ ਰਹੀਆਂ ਤੇ ਮਾਵਾਂ ਧੀਆਂ ਢਾਹ ਕੇ ਰੱਖੋ ਤੇ
ਇਹ ਕਿਹੜੀਆਂ ਮਾਮਾ ਧੀਆਂ ਤੇਰੀਆਂ ਧੀਆਂ ਮਟਿਆਰਾ ਬੈਠਾ, ਵੀਹ ਸਾਲ ਦੀ ਕੁੜੀ ਸਤਾਰਾਂ ਸਾਲ ਦੀ ਮੇਰੇ ਸਾਹਮਣੇ ਬੈਠੀ ਆ। ਤੂੰ ਹੁਣ ਆਪਦਾ ਹੁਣ ਕੋਰਟ ਦੇ ਵਿੱਚ ਮੈਂ ਕੇਸ ਤਲਾਕ ਦੇ ਲਈ ਬੈਠੇ, ਤਲਾਕ ਦੇ ਤਾਂ ਵੀ ਤੈਨੂੰ ਕਿਤੇ ਕੁੱਟ ਮਾਰ ਕੋਈ ਗੱਲਬਾਤ ਦਿਖਾ ਦਾ, ਕੋਈ ਇਨਸਾਨ ਤੈਨੂੰ ਇਨਸਾਨ ਆ ਜਾਂ ਤੈਨੂੰ ਘਰ ਨਹੀਂ ਦਿੰਦਾ, ਬਾਹਰ ਨਹੀਂ ਦਿੰਦਾ, ਤੈਨੂੰ ਬੱਚੇ ਰੋਟੀ ਨਹੀਂ ਦਿੰਦੇ।
ਚੱਲ ਕੋਈ ਨੀ, ਫਿਰ ਕੋਰਟ 'ਚ ਅਸੀਂ ਤੇ ਨਿਬੜਾਂਗੇ।
ਤੂੰ ਮੈਨੂੰ ਦੱਸਦਾ ਸੀ ਵੀ ਆਹ ਗੱਲਬਾਤ ਆ, ਬਹਿ ਕੇ ਪੰਚਾਇਤੀ ਫੈਸਲਾ ਕਰ ਲੈਣੇ, ਜਿਹੜੀ ਕਮੀ ਪੇਸ਼ੀ ਆ ਤੇਰੇ ਘਰ ਵਾਲੇ ਪਾਉ ਉਹ ਮਟੇੜਨੇ ਆ। ਅੱਜ ਦੀ ਗੱਲ ਵਧਾਈ ਕਿਉਂ ਦਾ ਕੋਰਟ ਵਾਲੀ ਜਾਂ ਹੋਰ ਕੋਈ ਗੱਲਬਾਤ, ਕੋਰਟ ਨੂੰ ਤਾਂ ਅਸੀਂ ਕਹਿ ਨਹੀਂ ਸਕਦੇ ਕੁਛ। ਮੈਂ ਤਾਂ ਪੰਚਾਇਤ ਦੇ ਤੌਰ ਤੇ ਫੈਸਲਾ ਕਰ ਲਿਆ, ਭਾਈਚਾਰੇ ਦੀ ਗੱਲ ਕਰਦਾ ਮੈਂ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਪ੍ਰੋਬਲਮ ਹੋ ਗਈ ਹੈ?
ਕੀ ਗੱਲ ਫੈਸਲਾ ਤੂੰ ਸਾਡੇ ਕੋਲ ਟਾਈਮ ਦੇ ਕੇ ਆਏ ਨਹੀਂ?
ਅੱਛਾ ਬਾਬਾ ਜੀ, ਬਾਬਾ ਜੀ ਗੱਲ ਐਵੇਂ ਹੈ, ਉਹ ਘਰ ਆ ਕੇ ਨਾ ਮਤਲਬ ਕਾਫੀ ਗਲ ਪੈ ਰਹੇ ਸੀ, ਗੰਦੀਆਂ ਗੰਦੀਆਂ ਗਾਲਾਂ ਕੱਢ ਰਹੇ ਸੀ, ਠੀਕ ਹੈ।
ਕੌਣ ਗਾਲਾਂ ਕੱਢਦਾ?
ਇਹਨਾਂ ਨੇ ਡੀ ਐਸ ਪੀ
ਕੌਣ ਗਾਲਾਂ ਕੱਢਦਾ? ਜਦੋਂ ਮੈਂ ਕੱਲ੍ਹ ਦਾ ਮੇਰਾ ਆਉਣ ਦਾ, ਜਦੋਂ ਉਹਨਾਂ ਤੁਹਾਡੇ ਨਾਲ ਬਚਨ ਹੋਇਆ ਵੀ ਤੁਸੀਂ ਮੈਨੂੰ ਟਾਈਮ ਦਿੱਤਾ ਆਉਣ ਦਾ ਵੀ ਅਸੀਂ ਆ ਰਹੇ ਹਾਂ। ਮੈਂ ਕਿਹਾ ਮੈਂ ਗੁਰਜੰਟ ਨੂੰ ਵੀ ਬੁਲਾ ਰਿਹਾ ਵੀ ਆ ਜਾਓ ਭਾਈ, ਬਹਿ ਕੇ ਆਪਾਂ ਪਰਿਵਾਰਕ ਤੌਰ ਤੇ ਗੱਲ ਕਰ ਲੈਂਦੇ ਹਾਂ, ਜਿਹਦੇ ਕਮੀ ਪੇਸ਼ੀ ਆਪਾਂ ਕੱਢ ਲੈਂਦੇ ਹਾਂ। ਤੂੰ ਤਾਂ ਹੋਰ ਤੂੰ ਸਾਡੀ ਦੁਸ਼ਮਣ ਤਾਂ ਇਹ ਤਾਂ ਨਹੀਂ ਸਾਡੀ ਦੁਸ਼ਮਣ ਹੈਗੀ।
ਹਾਂਜੀ ਬਾਬਾ ਜੀ ਤੁਹਾਡੀ
ਹੁਣ ਗੱਲਾਂ ਮਾਰ ਜੇ ਕੋਰਟ ਦੇ ਵਿੱਚ, ਕੋਰਟ ਦੇ ਵਿੱਚ ਵੀ ਇਨਸਾਨ ਹੀ ਆ ਉਹ ਵੀ, ਉਹ ਵੀ ਜੱਜ ਆ ਇੱਕ, ਉਹ ਵੀ ਉਹ ਵੀ ਫੈਸਲਾ ਦੇਖ ਕੇ ਕਰਦੇ ਹੁੰਦੇ ਆ। ਆਤੀਆਂ ਪੇਸ਼ ਕਰਦਾ ਕਿ ਸਾਹਮਣੇ ਖੜ ਜਾਣਗੀਆਂ, ਕੀ ਗੱਲ ਨਹੀਂ ਆ ਉੱਥੇ ਵਿੱਚ ਹੀ ਰੁਲ ਜੂ ਇਹਦਾ, ਵਿੱਚ ਹੀ ਰੁਲ ਜੂਗੀ ਇਹ।
ਹਾਂਜੀ ਬਾਬਾ ਜੀ ਤਾਂ ਹਾਂ ਬਾਬ
ਆ ਕੁੜੀਆਂ ਸਾਹਮਣੇ ਖੜਾ ਵੀ ਆਹ ਕੰਮ ਇਹ ਕੰਮ ਆਹ ਤਾਂ ਆਹ ਕਰ ਲਈ ਆ ਇਹ। ਦਸ ਬੰਦੇ ਮਗਰ ਖੜ ਜਾਣਗੇ, ਇਹਦੇ ਮਗਰ ਕੌਣ ਖੜੂਗਾ?
ਬਾਬਾ ਜੀ ਬਾਬਾ ਜੀ, ਕੋਰਟ ਕੇਸ ਲੱਗਿਆ ਹੋਇਆ ਤਲਾਕਾਂ ਦਾ।
ਉਹ ਮੇਰੀ ਤਾਂ ਸੁਣ ਗੱਲ, ਕੋਰਟ ਲੱਗਿਆ, ਮੈਂ ਸਮਝਦਾ ਕੋਰਟ ਕੇਸ ਤਾਂ ਲੱਗਿਆ ਵੀ ਸਾਡੇ ਨਾਲ ਫੈਸਲਾ ਪੰਚਾਇਤੀ। ਦੇਖ ਮੇਰੀ ਗੱਲ ਸੁਣ, ਪੰਚਾਇਤ ਨੂੰ ਕੋਰਟ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ, ਭਾਈਚਾਰਾ ਕਰ ਸਕਦਾ।
ਹਾਂਜੀ ਬਾਬਾ ਜੀ। ਹਾਂਜੀ
ਜੇ ਭਾਈ ਸਾਡਾ ਸਾਡਾ ਸਮਝੌਤਾ ਹੁੰਦਾ ਤਾਂ ਕੋਰਟ ਨੂੰ ਵੀ ਅਸੀਂ ਲਿਖ ਕੇ ਦੇ ਸਕਦੇ ਵੀ ਸਾਡਾ ਸਮਝੌਤਾ ਹੋ ਗਿਆ। ਹੁਣ ਸਮਝਦੇ ਮੇਰੀ ਗੱਲਬਾਤ?
ਹਾਂਜੀ ਹਾਂਜੀ
ਕੋਰਟ ਨੂੰ ਅਸੀਂ ਕਹਿ ਨਹੀਂ, ਕੋਰਟ ਨੂੰ ਮਾੜੇ ਵੱਲ ਨਹੀਂ ਚੰਗਾ ਕਹਿ ਰਿਹਾ ਸੀ ਮੈਂ ਤਾਂ ਗੱਲ ਤਾਂ ਤੇਰੇ ਭਾਈਚਾਰੇ ਨਾਲ ਮੈਂ ਗੱਲ ਕਰ ਲਿਆ ਦੇਣਾ। ਬਚਨ ਮੇਰੇ ਨਾਲ ਕੀਤਾ ਵੀ ਅਸੀਂ ਆਵਾਂਗੇ ਦਸ ਵਜੇ ਦੇ ਟਾਈਮ।
ਬਾਬਾ ਜੀ, ਤੁਹਾਡੇ ਹੁਣ ਤੁਸੀਂ ਦੋ ਮਿੰਟ, ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ ਬਾਬਾ ਜੀ, ਤੁਸੀਂ ਦੋ ਮਿੰਟ ਮੇਰੀ ਵੀ ਗੱਲ ਸੁਣੋਗੇ?
ਮੈਨੂੰ ਹੁਣ ਮੇਰੇ ਕੋਲ ਵੀਹ ਪੱਚੀ ਬੰਦੇ ਆਏ ਬੈਠੇ, ਹੁਣ ਉਹਨੇ ਕਿਰਾਇਆ ਪਾੜਾ, ਗੱਡੀ ਦਾ ਕਿਰਾਇਆ ਪਾੜਾ ਕਿਹਦੇ ਪਾਈ?
ਬਾਬਾ ਜੀ ਠੀਕ
ਤੁਸੀਂ ਕਹਿੰਦਾ ਮੈਂ ਸਾਨੂੰ ਆ ਕੇ ਪੈਂਦਾ। ਚੱਲ ਮੈਂ ਆਉਣਾ, ਮੈਂ ਵੈਰੀਫਾਈ ਕਰਦਾ ਤੇਰੇ ਘਰੇ ਆ ਕੇ ਕਿਹੜਾ ਤੈਨੂੰ ਗਾਲਾਂ ਕੱਢਦਾ, ਮੈਨੂੰ ਦੱਸ। ਮੈਂ ਆਵਾਂ ਇੱਥੇ ਗੱਲਬਾਤ ਕਰਦਾ, ਤੈਨੂੰ ਕਿਹੜਾ ਗਾਲਾਂ ਕੱਢਦਾ, ਇਹਨੂੰ ਕੌਣ ਗਾਲਾਂ
ਨਹੀਂ, ਤੁਸੀਂ ਆ ਕੇ ਮਹੱਲੇ ਮਹੱਲੇ 'ਚ, ਹਾਂਜੀ, ਮਹੱਲੇ 'ਚ ਆ ਕੇ ਪੁੱਛੋ, ਇਹ ਮਹੱਲੇ 'ਚ ਬੋਲ ਕੇ ਗਏ ਨੇ ਬਾਬਾ ਜੀ, ਤਾਂ ਹੀ ਅਸੀਂ ਕਹਿ ਰਹੇ ਹਾਂ, ਅਸੀਂ ਡੀ ਐਸ ਪੀ ਨੂੰ ਵੀ ਚਿੱਠੀ ਪਾਈ ਹੋਈ ਆ।
ਇਹਨੂੰ ਇਹਨੂੰ ਗਾਲਾਂ ਕੱਢਦਾ? ਮੈਂ ਸਰਪੰਚ ਤੋਂ ਵੈਰੀਫਾਈ ਕਰ ਲਿਆ ਤੇ ਪਿੰਡ ਤੋਂ ਵੈਰੀਫਾਈ ਕਰ ਲਿਆ ਵੀ ਕੌਣ ਇਹਨੂੰ ਗਾਲਾਂ ਕੱਢਦਾ, ਕੁੜੀ ਨੂੰ, ਰਾਜਵੀਰ ਨੂੰ ਕੌਣ ਗਾਲਾਂ ਕੱਢਦਾ, ਕੌਣ ਗਲ ਪੈਂਦਾ, ਕੀ ਗੱਲ ਬਾਤ ਆ, ਕਿਉਂ ਛੱਡ ਕੇ ਕੁੜੀਆਂ ਨੂੰ ਗਈ ਆ ਇਹ, ਕੁੜੀਆਂ ਨੂੰ ਛੱਡ ਕੇ ਕਿਉਂ ਗਈ ਆ ਇਹ?
ਹਾਂਜੀ ਹਾਂਜੀ ਬਾਬਾ ਜੀ, ਤੁਸੀਂ ਵੈਰੀਫਾਈ ਕਰੋ। ਬਾ ਬਾਬਾ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਮੈਂ ਗੱਲ ਉੱਥੇ ਇਕੱਠ ਕਰੂੰਗਾ ਇਹ ਗੱਲ, ਮੈਂ ਤੇਰੀ ਗੱਲ ਤੇਰੇ ਪਿੰਡ ਦੇ ਵਿੱਚ ਖਾਕਾ ਪਿੱਟੂ ਮੈਂ ਇਹਨਾਂ ਦਾ ਇਹ।
ਤੁਸੀਂ
ਮੈਂ ਹੋਰ ਹਿਸਾਬ ਦਾ ਬੰਦਾ, ਮੈਂ ਸੱਚ ਦਾ ਬਜ਼ਾਰੀ ਆ।
ਬਾਬ ਬਾਬਾ ਜੀ ਦੇਖੋ, ਇਹਨਾਂ ਮੀਆਂ ਬੀਬੀ ਦੀ ਗੱਲ, ਇੱਕ ਮਿੰਟ ਬਾਬਾ ਜੀ, ਮੇਰੀ ਵੀ ਬੇਨਤੀ ਹੈ, ਤੁਸੀਂ ਦੋ ਮਿੰਟ ਮੇਰੀ ਵੀ ਗੱਲ ਸੁਣੋ।
ਮੇਰੀ ਸੁਣ ਗੱਲ ਸਰਪੰਚ, ਤੈਨੂੰ ਪਤਾ ਹੀ ਮੇਰਾ ਹੈ। ਅਸੀਂ ਉੱਥੇ ਆਵਾਂਗੇ ਪਿੰਡ ਦੇ ਵਿੱਚ, ਪਿੰਡ 'ਤੇ ਫੈਸਲਾ ਆਊਗਾ, ਕੋਰਟ ਦੀਆਂ ਕੋਰਟ 'ਚ ਗੱਲਾਂ ਕਰਿਓ, ਪੰਚਾਇਤ 'ਚ ਮੈਂ ਪੰਚਾਇਤ ਦੀ ਗੱਲ ਕਰੂੰਗਾ। ਇਹ ਗੱਲ ਮੇਰੀ ਯਾਦ ਰੱਖਿਓ। ਪੰਚਾਇਤ 'ਚ ਕੁੜੀਆਂ ਨੂੰ ਵੀ ਲੈ ਕੇ ਆਊਂਗਾ, ਮੁੰਡੇ ਨੂੰ ਵੀ ਲੈ ਕੇ ਆਊਂਗਾ। ਮੈਨੂੰ ਕੋਈ ਹੋਰ ਆਵੇ ਨਾ ਆਵੇ, ਅਸੀਂ ਜ਼ਰੂਰ ਆਵਾਂਗੇ। ਮੈਂ ਸੱਚ ਦਾ ਮੈਂ ਸੱਚ ਦਾ ਫੈਸਲਾ ਕਰਕੇ ਜਾਊਂਗਾ।
ਬਾਬਾ ਜੀ, ਤੁਸੀਂ ਮੈਨੂੰ ਇਹ ਦੱਸ ਸਕਦੇ ਹੋ ਤੁਸੀਂ
ਗੱਲ ਤਾਂ ਸੁਣ ਮੇਰੀ, ਸੱਚ ਦੀ ਗੱਲ ਕਰਨ ਦਾ ਹੱਕ ਬਣਦਾ ਸਾਡਾ।
ਬਾਬਾ ਜੀ ਤੁਸੀਂ ਮੈਨੂੰ ਬਾਬਾ ਜੀ, ਮੇਰੀ ਬੇਨਤੀ ਤਾਂ ਸੁਣ ਲਓ ਤੁਸੀਂ ਇੱਕ ਮਿੰਟ। ਤੁਸੀਂ ਮੈਨੂੰ ਆਪਣਾ ਨਾਮ ਦੱਸ ਸਕਦੇ ਹੋ, ਤੁਸੀਂ ਕਿੱਥੋਂ ਬੋਲ ਰਹੇ ਹੋ, ਮੈਨੂੰ ਇਹ ਦੱਸ ਸਕਦੇ ਹੋ ਤੁਸੀਂ?
ਹਾਂ ਦੱਸੋ।
ਮੈਂ ਤੁਹਾਨੂੰ ਇਹ ਬੇਨਤੀ ਮੇਰੀ ਸੁਣ ਲਓ, ਮੈਂ ਇਹ ਗੱਲ ਕਹਿ ਰਹੀ ਹਾਂ, ਠੀਕ ਹੈ, ਤੁਸੀਂ ਕਹਿੰਦੇ ਹੋ ਅਸੀਂ ਪੰਚਾਇਤੀ ਫੈਸਲਾ ਕਰਾਂਗੇ, it's okay, ਕੋਈ ਗੱਲ ਨਹੀਂ, ਤੁਸੀਂ ਕਰ ਲਿਓ।
ਹਾਂ ਹਾਂ ਬਿਲਕੁਲ ਬਿਲਕੁਲ, ਪੰਚਾਇਤ ਹਾਂ ਅਸੀਂ ਪੰਚਾਇਤ।
ਠੀਕ ਹੈ ਬਾਬਾ ਜੀ, ਪਰ ਬਾਬਾ ਜੀ ਇਹ ਨਹੀਂ, ਅਗਰ ਮੀਆਂ ਬੀਬੀ ਦੀ ਲੜਾਈ ਹੈ ਤਾਂ ਇਹ ਨਹੀਂ ਹੈਗਾ ਤੁਸੀਂ ਪਰਿਵਾਰ ਨੂੰ ਸਾਰਿਆਂ ਨੂੰ ਗਾਲਾਂ ਕੱਢੋ। ਉਹ ਵੀ ਬਜ਼ੁਰਗ ਨੇ, ਬਜ਼ੁਰਗ ਨੂੰ ਆ ਕੇ ਇੰਨੀਆਂ ਗੰਦੀਆਂ ਗਾਲਾਂ ਕੱਢਦੇ ਨੇ, ਭਰਾ ਨੂੰ ਗਾਲਾਂ ਕੱਢਦੇ ਨੇ, ਭਰਜਾਈ ਨੂੰ ਗਾਲਾਂ ਕੱਢਦੇ ਨੇ।
ਦੇਖੋ ਇਹ ਨਹੀਂ ਹੈ ਜੇ ਮੀਆਂ ਬੀਬੀ ਦੀ ਲੜਾਈ ਆ ਵੀ ਕੋਰਟ ਤੇ ਕਰ। ਮੈਂ ਮੈਂ ਤੇਰੀ ਗੱਲ ਦਾ ਜਵਾਬ ਦਿੰਦਾ, ਜੇ ਮੀਆਂ ਬੀਬੀ ਦੀ ਲੜਾਈ ਹੈ, ਇਹ ਨਹੀਂ ਵੀ ਕੋਰਟ ਤੱਕਰ ਤੱਕਰ ਚਲਿਆ ਜਾਵੇ। ਇਹ ਘਰ ਦੇ ਫੈਸਲੇ ਘਰਾਂ 'ਚ ਨਿਬੇੜੀ ਹੁੰਦੇ।
ਬਾਬਾ ਜੀ, ਬਾਈ ਸਾਲ ਹੋ ਗਏ ਸੀ ਬਾਬਾ ਜੀ, ਬਾਈ ਸਾਲ।
ਦੇਖੋ ਗੱਲ ਸੁਣ, ਕਿਹੜੀ ਤੈਨੂੰ ਚਾਲੀ ਬਾਈ ਸਾਲ ਤੈਨੂੰ ਹੋ ਗਏ, ਫਿਰ ਬਾਈ ਸਾਲ ਦੇ ਵਿੱਚ ਪੁੱਤ ਹੁਣ ਤੈਨੂੰ ਕਿੰਨਾ ਕੀ ਘਾਟਾ ਘਾਟਾ ਪੈ ਗਿਆ?
ਬਾਬਾ ਜੀ, ਬਾਈ ਸਾਲ ਦਾ ਇਹਨਾਂ ਨੇ ਕਿਹੜਾ ਘਰ ਬਣਾ ਕੇ ਦਿੱਤਾ ਹੈ?
ਓਏ ਪੁੱਤ ਮੇਰੀ ਆ ਗੱਲ ਸੁਣ, ਲਾਹਨਤਾਂ ਨਹੀਂ ਗਾਂ ਸਾਰੀ ਜ਼ਿੰਦਗੀ ਲਾਹਨਤਾਂ ਹੀ ਪੈਣੀਆਂ ਪੁੱਤ।
ਇਹ ਕਿਰਾਏ ਤੇ ਹੀ ਰਹਿੰਦੇ ਪਏ ਨੇ।
ਗੱਲ ਸੁਣ ਸਾਰੀ ਬੇਟੇ, ਗੱਲ ਸੁਣ, ਲਾਹਨਤਾਂ ਹੀ ਹੁੰਦੀਆਂ ਸਾਰੀ ਜ਼ਿੰਦਗੀ ਪੁੱਤ ਮੇਰੇ ਆ। ਇਹ ਸੰਸਾਰ ਆ, ਦਾਤੀ ਨੂੰ ਇੱਕ ਪਾਸੇ ਦਿੰਦੇ ਆ, ਸੰਸਾਰ ਨੂੰ ਦੋ ਦੋ ਪਾਸੇ ਦਿੰਦੇ ਆ, ਦੋਹੀਂ ਪਾਸੇ ਕਹਿੰਦਾ ਸੰਸਾਰ ਹੈ। ਅਸੀਂ ਇਹ ਕਹਿੰਦੇ ਵੀ ਇਹਨਾਂ ਤੋਂ ਬਚੋ, ਪਿਆਰ ਨਾਲ ਘਰ ਬਸਾਓ, ਜਿਵੇਂ ਦੁਨੀਆ ਬਸਾਉਂਦੀ ਆ ਉਵੇਂ ਕੋਈ ਬਸ ਕੇ ਜਾਏ।
ਹਾਂਜੀ,
ਸੰਸਾਰ ਬਸ ਰਿਹਾ, ਤੁਹਾਡੇ ਗੁਆਂਢ ਆਂਢ ਗੁਆਂਢ ਸਭ ਦੁਨੀਆ ਬਸ ਰਹੀ ਆ, ਤੇਰੇ ਇਹ ਦਰਾਣੀ ਜਠਾਣੀ ਸਭ ਬਸ ਰਹੀ ਆ, ਇਹ ਵੀ ਬਸ ਕੇ ਦਿਖਾਵੇ ਨਾ ਵੀ ਮੈਂ ਬਸ ਰਹੀ ਹਾਂ, ਇੱਕ ਦੇ ਤਾੜ ਤੇ ਬਸ ਕੇ। ਇਹਦੀ ਕੀ ਜ਼ਰੂਰਤ ਆ ਜੱਟ ਦੀ ਜਾਂ ਹੋਰ ਕਿਸੇ ਦੀ ਗੱਲਬਾਤ ਉਹਦੇ ਪਰੋਣੀ ਗੱਲ ਪੂਰੇ ਧਰਨ ਦੀ ਬਸ ਕੇ ਮੈਂ ਤੇ ਜਵਾਕਾਂ ਦੇ ਰਹੀ ਨਹੀਂ ਆ, ਅਸੀਂ ਨਾਲ ਖੜਦੇ ਆ, ਨਹੀਂ ਕੀ ਜ਼ਰੂਰਤ ਆ ਕੋਈ ਝਾਕ ਕੇ ਦਿਖਾਵੇ ਕੋਈ ਪਿੰਡਾ ਹੋਰ ਕੋਈ ਇਹਦੇ ਕੁੜੀ ਕਰਨੀ ਸਕਦਾ ਮੇਰੀ ਗੱਲ।
ਤੁਸੀਂ ਬੋ ਮੈਂ ਠੀਕ
ਪਰ ਇਹ ਮਾਨਤਾ ਬਣਾਵੇ ਹੁਣ, ਜੇ ਮਾਨੇ ਆਪ ਹੀ ਹੋਰ ਪਾਸੇ ਪੁੱਠੇ ਪਾਸੇ ਬਣਾਈ ਫਿਰਦਾ, ਹੁਣ ਸਾਡਾ ਤੇ ਉਹਦੇ ਵਿੱਚ ਕਸੂਰ ਨਹੀਂ।
ਬਾਬਾ ਜੀ, ਤੁਸੀਂ ਮੈਨੂੰ ਇਹ ਦੱਸ ਦਿਓ, ਤੁਸੀਂ ਕਿੱਥੋਂ ਬੋਲ ਰਹੇ ਤੁਸੀਂ ਕਿੱਥੋਂ ਬੋਲ ਰਹੇ ਹੋ ਤੇ ਕਿ- ਕਿਹੜੇ ਬਾਬਾ ਜੀ ਬੋਲ ਰਹੇ ਹੋ, ਮੈਨੂੰ ਇਹ ਦੱਸ ਸਕਦੇ ਹੋ ਤੁਸੀਂ?
ਮੈਂ ਮੈਂ ਬਾਬਾ ਚੜ੍ਹਤ ਸਿੰਘ ਬੋਲਦਾ, ਅਰਬਾਂ ਖਰਬਾਂ ਤਰਨਾ ਉਹਦੀ ਨਿਗਾਹ ਸਿੰਘਾਂ ਦਾ ਮੁਖੀ, ਲੋਕਾਂ ਦੇ ਫੈਸਲਿਆਂ 'ਚ ਹੀ ਰਹਿੰਦੇ ਚੌਵੀ ਘੰਟੇ। ਮੈਂ ਘੋੜਿਆਂ 'ਚ ਬੈਠਾ ਪੁੱਤ ਮੇਰਿਆ। ਤੁਹਾਡਾ ਟੈਲੀਫੋਨ ਮੇਰੇ ਨਾਲ ਗੱਲ ਹੋਈ ਆ, ਗਹਿਲਾਂ ਨਾਲ ਵੀ ਹੋਈ ਆ, ਕੁੜੀ ਰਾਜਵੀਰ ਨਾਲ ਵੀ ਹੋਈ ਆ ਗੱਲ।
ਅੱਛਾ ਜੀ। ਅੱਛਾ ਜੀ।
ਤੋਂ ਨੰਬਰ ਵੀ ਲਿਆ, ਨੰਬਰ ਇਹਨੇ ਦਿੱਤਾ ਵੀ ਆਵਾਂਗੇ ਸਵੇਰੇ ਦਸ ਵਜੇ ਦਾ ਟਾਈਮ ਦਿੱਤਾ ਇੱਥੇ ਧਰਮਪੁਰੇ ਦੇ ਵਿੱਚ। ਮੈਂ ਘੋੜੇ ਲਈ ਬੈਠਾ ਪੁੱਤ ਮੇਰੇ, ਘੋੜੇ ਲਈ ਬੈਠਾ
ਅੱਛਾ ਜੀ, ਤੇ ਗੁਰਜੰਟ ਸਿੰਘ ਗੁਰਜੰਟ ਗੁਰਜੰਟ ਸਿੰਘ ਗੁਰਜੰਟ ਸਿੰਘ ਜੀ ਪਹੁੰਚ ਗਏ ਜੀ?
ਹੈਂ। ਗਰਜਾ ਮੇਰੇ ਕੋਲ ਬੈਠਾ ਇਸ ਮੌਕੇ ਵੀਹ ਪੱਚੀ ਬੰਦੇ ਆ ਕੇ ਦੇਖ ਸਕਦੇ ਕਿ ਜੇ ਕਹੇ ਤੈਨੂੰ ਮੂਵੀ ਦਿਖਾ ਦਿਆਂ,
ਹਾਂਜੀ।
ਤੈਨੂੰ ਯਕੀਨ ਨਹੀਂ ਆਉਂਦਾ, ਮੈਂ ਫੋਟੋ ਦਿਖਾ ਦਿਆਂ ਤੁਹਾਨੂੰ ਸਾਰਿਆਂ ਨੂੰ।
ਨਹੀਂ ਨਹੀਂ, ਉਹ ਗੱਲ ਨਹੀਂ ਹੈਗੀ ਬਾਬਾ ਜੀ, ਮੈਂ ਤਾਂ ਤੁਹਾਨੂੰ ਵੈਸੇ ਪੁੱਛ ਰਹੀ ਹਾਂ ਜੀ।
ਫਿਰ ਹੋਰ ਗੱਲ ਤਾਂ ਹੈਗੀ ਵੀ ਸਾਨੂੰ ਝੂਠਾ ਕਾਹਤੇ ਕੀਤਾ ਤੁਸੀਂ? ਸਾਡੇ ਬਚਨ ਕਰਕੇ ਖਿਸ ਖਿਸ ਹੋਈ ਨਰਕ ਕੀਤਾ, ਤੁਸੀਂ ਬਚਨ ਕਰਕੇ ਸਾਨੂੰ ਵੀ ਝੂਠਾ ਪਾ ਰਹੇ ਹੋ। ਇਹ ਤਾਂ ਤੁਹਾਡੇ ਬਚਨਾਂ ਨੇ ਕੀਤਾ, ਮੈਂ ਇਹਨਾਂ ਨੂੰ ਬੁਲਾ ਲਿਆ। ਇਹਨਾਂ ਮੈਨੂੰ ਕੀ ਲੋੜ ਸੀ ਮੇਰੇ ਕਿ ਮਾਂ ਦੇ ਫੇਰੇ ਖੜੇ ਜੀ, ਮੈਂ ਇੱਥੇ ਬੁਲਾ ਲੈਂਦਾ ਇਹਨਾਂ ਵੀ, ਮਤਲਬ ਜਿੱਥੇ ਮਤਲਬ ਤੇਰ ਪਾਣੀ ਵਿਚਾਰੇ ਨਾਲੇ ਪਰਿਵਾਰ ਛੱਡ ਕੇ ਤੁਰੇ ਫਿਰਦੇ।
ਹਾਂਜੀ। ਹਾਂਜੀ, ਉਹ ਤਾਂ ਤੁਹਾਡੀ ਗੱਲ ਸਹੀ ਹੈ ਬਾਬਾ ਜੀ। ਬਾਬਾ ਜੀ, ਤੁਹਾਡੀ ਗੱਲ ਨਾਲ ਸਹਿਮਤ ਹਾਂ। ਬਾਬਾ ਜੀ, ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੈਂ ਬਿਲਕੁਲ ਸਹਿਮਤ ਹਾਂ ਤੁਹਾਡੀ ਗੱਲ ਨਾਲ।
ਹਾਂ,
ਹਾਂਜੀ, ਚਲੋ ਕੋਈ ਨਾ, ਤੁਸੀਂ ਮੈਂ ਤੁਹਾਨੂੰ ਦਸ ਮਿੰਟ ਤੱਕ ਤੁਹਾਨੂੰ ਫੋਨ ਕਰਦੀ ਹਾਂ।
ਮੇਰੀ ਸੁਣ, ਦੱਸ ਨਾ ਦੱਸ, ਮੈਂ ਤੇਰੇ ਪਿੰਡ ਆਊਂਗਾ, ਪਿੰਡ ਕਰੂੰਗਾ ਇਕੱਠ, ਮੈਂ ਲੈਣਾ ਸਰਪੰਚ ਤੋਂ ਟਾਈਮ, ਤੂੰ ਹੋਈ ਨਾ ਹੋਈ ਮੀਡੀਆ ਮੇਰੇ ਨਾਲ ਹੋਊਗਾ, ਮੈਂ ਜੋ ਕੁਛ ਹੋਊ ਮੈਂ ਉੱਥੇ ਕਰ ਸਕਦਾ। ਬਾਕੀ ਕੋਰਟ ਦਾ ਕੰਮ ਤੂੰ ਵਾਲਾ ਫੈਸਲਾ ਕਿ ਕੋਰਟ, ਮੈਂ ਕੋਰਟ ਬਾਰੇ ਨਹੀਂ ਕਹਿ ਰਿਹਾ, ਤਰੀਕਾ ਭੁਗਤ ਮੈਂ ਨਹੀਂ ਕਹਿੰਦਾ ਇਹ ਗੱਲ ਬਾਰੇ।
ਠੀਕ ਹੈ,
ਪਹਿਲਾਂ ਅਸੀਂ ਸਾਡਾ ਕੋਰਟ ਖਾਲਸਾ ਪੰਚਾਇਤ ਜਿਹੜੀ ਆਪਣੀ ਨਗਰ ਦੀ ਆ, ਪਿੰਡ ਦਾ ਸਰਪੰਚ, ਪੰਚਾਇਤ ਜੋ ਹੈ ਸੰਗਤ, ਉਹ ਸਾਡਾ ਰੱਬ ਹੈ।
ਕੋਈ ਗੱਲ ਨਹੀਂ।
ਅਸੀਂ ਪਹਿਲਾਂ ਉੱਥੇ ਜਿੱਥੇ ਤੂੰ ਵਿਆਹ ਨਹੀਂ ਗਈ ਆ ਨਾ, ਇਹ ਉਦੋਂ ਉਹਨਾਂ ਨਾਲ ਗੱਲ ਕਰਾਂਗੇ, ਵਿਆਹ ਕੇ ਲਿਆਂਦੀ ਆ, ਲਿਆ ਕੇ ਉਦੋਂ ਬਾਅਦ ਦੇ ਵਿੱਚ ਇੰਨੇ ਸਾਲ ਕਿਵੇਂ ਨੇਗੇ।
ਚਲੋ ਚਲੋ ਕੋਈ ਗੱਲ ਨਹੀਂ ਬਾਬਾ ਜੀ।
ਗੱਲ ਤਾਂ ਹੋਰ ਪੁੱਤ ਮੈਂ ਕੋਈ ਨਹੀਂ, ਮੈਂ ਨਹੀਂ ਇੰਨੇ ਕੰਮ ਆ ਮੈਂ
ਚਲੋ ਕੋਈ ਗੱਲ ਨਹੀਂ ਬਾਬਾ ਜੀ, ਠੀਕ।
ਉੱਥੇ ਤੇਰੇ ਪਿੰਡ 'ਚ ਸੁਨੇਹਾ ਦੇਵਾਂਗੇ, ਤੇਰੇ ਪਿੰਡ ਤੁਹਾਨੂੰ ਬੁਲਾਵਾਂਗੇ, ਆਉਣਾ ਨਾ ਆਉਣਾ ਤੇਰੀ ਮਰਜ਼ੀ। ਉਹ ਮੈਨੂੰ ਮੈਂ ਨਹੀਂ ਕਹਿ ਸਕਦਾ, ਉਹ ਮੀਡੀਆ ਵਾਲੇ ਫਿਰ ਉੱਥੇ ਆਪੇ ਤੇਰੀ ਗੱਲ ਚੱਲੀ ਜਾਣੀ ਸਾਰਾ ਕੁਝ ਵੀ ਇਹਨਾਂ ਨੇ ਆਹ ਜਵਾਬ ਦਿੱਤਾ, ਉਹਨਾਂ ਨੇ ਆਹ ਜਵਾਬ ਦਿੱਤਾ, ਫੇਰ ਤੁਸੀਂ ਫੇਰ ਬਾਅਦ ਦੇ ਵਿੱਚ।